ਅੱਜ ਅੰਮ੍ਰਿਤਸਰ ਦੇ ਵਿੱਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਜਿੱਥੇ ਬਹੁਤ ਮਸ਼ਹੂਰ ਹੋ ਗਏ ਸੀ, ਉੱਥੇ ਹੀ ਹੁਣ ਨਵਾਂ ਕ੍ਰਾਈਸਿਸ ਪੈਦਾ ਹੋ ਗਿਆ। ਅੰਮ੍ਰਿਤਸਰ ਕੂੜੇ ਦਾ ਡੰਪ ਬਣਦਾ ਜਾ ਰਿਹਾ, ਕੂੜੇ ਦਾ ਭੰਡਾਰ ਬਣਦਾ ਜਾ ਰਿਹਾ। ਤੁਸੀਂ ਹੁਣ ਇੱਥੇ ਦੇਖ ਲਓ ਕਿ ਇੱਥੇ ਅਸੀਂ ਗੁਰੂ ਨਗਰੀ ਦੇ ਬਹੁਤ ਇਤਿਹਾਸਿਕ ਰਾਮ ਬਾਗ, ਜਿਹਨੂੰ ਕਾਮਨਲੀ ਬ੍ਰਿਟਿਸ਼ ਏਰਾ ਤੋਂ ਬਾਅਦ ਕੰਪਨੀ ਬਾਗ ਕਹਿੰਦੇ ਆ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਯਾਦ ਨੂੰ ਸਮਰਪਿਤ ਬਾਗ ਉਸਾਰਿਆ ਗਿਆ ਸੀ। ਪਰ ਤੁਸੀਂ ਉਹਦੇ ਹਾਲਾਤ ਇਸ ਵੇਲੇ ਦੇਖ ਲਓ ਕਿ ਇਸ ਵਾਲੇ ਪਾਰਕ ਸਾਈਡ ਦੇ ਉੱਪਰ ਕਿੰਨੀ ਵੱਡੀ ਗੰਦਗੀ ਦੇ ਢੇਰ ਆ। ਜਿਹੜੇ ਪਾਸੇ ਚਲੇ ਜਾਓ, ਕੂੜਾ ਆ। ਜੇ ਤੁਸੀਂ ਹਰਮੰਦਰ ਸਾਹਿਬ ਵਾਲੀ ਸਾਈਡ ਚਲੇ ਜਾਓ, ਹੈਰੀਟੇਜ ਸਟਰੀਟ ਚਲੇ ਜਾਓ, ਗੰਦਗੀ ਤੇ ਕੂੜਾ। ਤੁਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਦੇ ਬਾਹਰ, ਜਿੱਥੇ ਐਡਮਿਨਿਸਟ੍ਰੇਟਿਵ ਬਲਾਕ ਹੈ, ਉਹਦੇ ਬਾਹਰ ਵੀ ਵੱਡਾ ਕੂੜੇ ਦਾ ਢੇਰ ਹੈ। ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਕੋਈ ਅੰਮ੍ਰਿਤਸਰ ਦੇ ਸੱਜਣ ਹੈ ਸਾਡੇ, ਉਹ ਬੋਲ ਰਹੇ ਸੀ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਆਫਿਸ ਚਲੇ ਜਾਓ, ਉੱਥੇ ਕੂੜੇ ਦੇ ਢੇਰ ਆ। ਇਹ ਕੰਪਨੀ ਅਵਾਡਾ ਕਰੀਬ 1-1.5 ਮਹੀਨਾ ਪਹਿਲਾਂ ਆਪਣਾ ਕੰਮ ਛੱਡ ਕੇ ਫਾਰਗ ਹੋ ਚੁੱਕੀ ਹੈ ਅੰਮ੍ਰਿਤਸਰ ਦੇ ਵਿੱਚ। ਪਰ ਰੀਸੈਂਟ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਅਮਲਾ ਆ, ਚਾਹੇ ਉਹ ਕੰਪਨੀ ਦਾ ਵੀ ਹੋਏ, ਮੈਂ ਮਿਊਨਿਸਪਲ ਕਾਰਪੋਰੇਸ਼ਨ ਹੀ ਕਹੂੰਗਾ, ਕਿਉਂਕਿ ਉਹਨਾਂ ਦੀ ਨੱਕ ਥੱਲੇ ਇਦਾਂ ਦੀ ਚੋਰੀ ਠੱਗੀ ਲੋਕਾਂ ਨਾਲ ਹੋ ਰਹੀ ਹੈ। ਉਹਨਾਂ ਨੂੰ ਜਾਅਲੀ ਰਸੀਦਾਂ ਉਸ ਕੰਪਨੀ ਦੀਆਂ ਬਣਾ ਕੇ ਲੋਕਾਂ ਕੋਲੋਂ ਸਰਚਾਰਜਸ ਇਕੱਠੇ ਕੀਤੇ ਜਾ ਰਹੇ ਆ। 50 ਰੁਪਏ ਪਹਿਲਾਂ ਸਰਚਾਰਜ ਸੀ, ਹੁਣ ਲੋਕਾਂ ਕੋਲ 100 ਰੁਪਇਆ ਇਕੱਠਾ ਕੀਤਾ ਜਾ ਰਿਹਾ। ਔਰ ਇਸ ਰਸੀਟ ਉੱਤੇ ਸਿਗਨੇਚਰ ਵੀ ਕਿਸੇ ਦੇ ਨਹੀਂ ਹੈਗੇ। ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਦੀਵਾਲੀ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਪ੍ਰਦੂਸ਼ਿਤ 1 ਨੰਬਰ ਤੇ ਸ਼ਹਿਰ ਬਣ ਗਿਆ ਸੀ ਔਰ ਦੇਸ਼ ਦਾ ਚੌਥਾ ਸਭ ਤੋਂ ਪ੍ਰਦੂਸ਼ਿਤ ਬਣ ਗਿਆ ਸੀ। ਇਹ ਸਾਰਾ ਕਾਰਕਰਦਗੀ ਇਹਨਾਂ ਨਾਲਾਇਕ ਭੇਡਾਂ ਕਰਕੇ, ਨਾਲਾਇਕ ਲੀਡਰਾਂ ਕਰਕੇ। ਜ਼ਮੀਨੀ ਪਾਣੀ ਜ਼ਹਿਰੀਲਾ ਹੋ ਗਿਆ, ਯੂਰੇਨੀਅਮ, ਆਰਸੈਨਿਕ, ਨਾਈਟ੍ਰੇਟ, ਮੈਗਨੀਸ਼ੀਅਮ, ਇਹਦੀ ਤਾਦਾਦ ਇੰਨੀ ਵੱਧ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦੇ ਨਾਲ ਗ੍ਰਸਤ ਹੋਣਾ ਪਊਗਾ, ਮੁਬਤਲਾ ਹੋਣਾ ਪਊਗਾ। ਅੱਜ ਸੀਐਮ ਟਰਾਂਸਫਾਰਮਰਸ ਦੇ ਉਦਘਾਟਨ ਕਰ ਰਹੇ ਆ ਤੇ ਮੇਰੀ ਇਹ ਗੱਲ ਤੋਂ ਸਮਝ ਨਹੀਂ ਆਉਂਦੀ ਕਿ ਟਰਾਂਸਫਾਰਮਰ ਦੀਆਂ ਵਰਕਸ਼ਾਪਸ ਤੇ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਆ, ਤੇ ਪਹਿਲਾਂ ਵੀ ਬਹੁਤ ਸਾਰੇ ਬਣਦੇ ਸੀ। ਇਹਨਾਂ ਨੇ ਆਪਣੇ ਲੀਡਰ ਵੀ ਉੱਦਾਂ ਦੇ, ਆਪਣੇ ਜਿਹੜੇ ਵਰਕਰਸ ਆ ਉਹ ਵੀ ਉੱਦਾਂ ਦੇ ਚੁਣ ਰਹੇ ਜਿਨ੍ਹਾਂ ਨੂੰ ਨਾ ਤਾਂ ਗਿਆਨ ਹੈ, ਨਾ ਨੌਲੇਜ ਹੈ, ਨਾ ਹੀ ਉਹ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਸਿੰਸੀਅਰ ਨੇ। ਤੁਸੀਂ ਡਿਪਟੀ ਕਮਿਸ਼ਨਰ ਹੈ, ਉਹਨਾਂ ਦੀ ਬੜੀ ਵਾਹ ਵਾਹੀ ਹੋ ਰਹੀ ਸੀ। ਜਿਹੜੇ ਡਿਪਟੀ ਕਮਿਸ਼ਨਰ ਨੂੰ ਜਿਹੜੀ ਇਲੀਗਲ ਮਾਈਨਿੰਗ ਹੈ ਉਹ ਰੋਕਣੀ ਚਾਹੀਦੀ ਸੀ, ਜਿਹੜੇ ਡਿਪਟੀ ਕਮਿਸ਼ਨਰ ਨੂੰ ਬੇਸਿਕ ਤਿਆਰੀਆਂ ਪਹਿਲਾਂ ਕਰ ਲੈਣੀਆਂ ਚਾਹੀਦੀਆਂ ਸੀ, ਜਿਹੜੇ ਡਿਪਟੀ ਕਮਿਸ਼ਨਰ ਨੂੰ ਸਾਰੇ ਇੰਤਜ਼ਾਮ ਕਰਨੇ ਚਾਹੀਦੇ ਸੀ, ਉਹ ਗੱਲਾਂ ਤੇ ਕਿਸੇ ਨੇ ਸਵਾਲ ਨਹੀਂ ਕੀਤਾ।
ਪਰ ਇਸ ਗੱਲ ਤੇ ਲੋਕ ਖੁਸ਼ ਹੋ ਰਹੇ ਆ ਜੀ, ਉਹ ਪਾਣੀ ਦੇ ਵਿੱਚ ਖੜ੍ਹਿਆ, ਫਲਾਂ ਉੱਥੇ ਖੜ੍ਹਿਆ, ਜਦ ਕਿ ਇਹਨਾਂ ਲੋਕਾਂ ਦਾ ਪਾਣੀ ਦੇ ਵਿੱਚ ਖੜ੍ਹੇ ਹੋਣ ਦਾ ਕੋਈ ਮਤਲਬ ਬਹੁਤਾ ਬਣਦਾ ਨਹੀਂ ਹੈ।
ਵਿਧਾਨ ਸਭਾ 'ਚ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਉਹਨਾਂ ਨੂੰ ਸਪੀਕਰ ਨੂੰ ਵੀ ਗੱਲ ਕੀਤੀ ਵੀ ਲੋਕ ਸਾਨੂੰ ਟਿੱਚਰਾਂ ਕਰਦੇ ਨੇ, ਇਹ ਸਾਨੂੰ ਮਜ਼ਾਕ ਕਰਦੇ ਨੇ।
ਇਹਨਾਂ ਲੀਡਰਸ ਨੂੰ ਇਹ ਸਮਝ ਲੈਣ ਕਿ ਅਜੇ ਤਾਂ ਲੋਕ ਸਿਰਫ ਮਜ਼ਾਕ 'ਚ ਹੀ ਲੈ ਰਹੇ ਆ। ਜਿਸ ਦਿਨ ਲੋਕ ਸੀਰੀਅਸ ਹੋ ਗਏ ਤੇ ਇਹਨਾਂ ਲੋਕਾਂ ਨੂੰ ਫਿਰ ਭੱਜਣ ਦੇ ਰਾਹ ਵੀ ਨਹੀਂ ਮਿਲਣੇ, ਇਹਨਾਂ ਸਰਕਾਰਾਂ ਨੂੰ ਭੱਜਣ ਦੇ ਰਾਹ ਨਹੀਂ ਮਿਲਣੇ। ਸਾਲ ਡੇਢ ਸਾਲ ਰਹਿ ਗਿਆ, ਇਹ ਪ੍ਰੋਟੋਕੋਲ ਇੰਜੋਏ ਕਰ ਲੈਣ। ਅਜੇ ਲੋਕ ਮਜ਼ਾਕ ਕਰ ਰਹੇ ਆ, ਜਦੋਂ ਸੀਰੀਅਸ ਹੋ ਗਏ ਤੇ ਇਹੋ ਹੀ ਕੂੜੇ ਦੇ ਵਿੱਚ ਇਹਨਾਂ ਲੀਡਰਾਂ ਨੂੰ ਚੱਕ ਕੇ ਸੁੱਟਣਗੇ ਜਾਂ ਇਹੋ ਹੀ ਕੂੜਾ ਉਹਨਾਂ ਦੇ ਘਰਾਂ ਦੇ ਬਾਹਰ ਸੁੱਟਣਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਅਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਦਰੂਨੀ ਕੰਪਨੀ ਬਾਗ ਦੀਆਂ, ਜਿੱਥੇ ਕਿ ਲੋਕ ਰੋਜ਼ ਦੀ ਤਰ੍ਹਾਂ ਜਿਹੜੇ ਕਿ ਸੈਰ ਕਰਨ ਵਾਸਤੇ ਆਉਂਦੇ ਨੇ ਅਤੇ ਵੱਡੀ ਤਾਦਾਦ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜੇ ਸੈਲਾਨੀ ਵੀ ਇੱਥੇ ਆਉਂਦੇ ਨੇ। ਪਰ ਤੁਹਾਨੂੰ ਤਸਵੀਰਾਂ ਵੇਖ ਕੇ ਤੁਹਾਨੂੰ ਸ਼ਰਮ ਆ ਜਾਊਗੀ ਗੁਰੂ ਨਗਰੀ ਅੰਮ੍ਰਿਤਸਰ ਦੀ, ਜਿੱਥੇ ਕਿ ਏਡੀ ਕੁ ਤਰਾਸਦੀ ਆ, ਇੱਥੇ ਕੂੜੇ ਦੇ ਢੇਰ ਲੱਗੇ ਪਏ ਨੇ, ਡੰਪ ਬਣ ਗਿਆ ਜਿਹੜੇ ਕੂੜੇ ਦਾ। ਬੜੀ ਵੱਡੀ ਗੱਲ ਹੈ, ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ ਨੇ, ਆਪਣੀ ਸਿਹਤ ਠੀਕ ਕਰਨ ਵਾਸਤੇ, ਪਰ ਜਦੋਂ ਇੱਥੇ ਕੂੜੇ ਦੀ ਗੰਦਗੀ, ਇੰਨੇ ਢੇਰ ਲੱਗੇ ਨੇ, ਬਦਬੂ ਆਉਂਦੀ ਆ, ਮੈਨੂੰ ਲੱਗਦਾ ਜਾਣ ਲੱਗਿਆ ਕੋਈ ਨਾ ਕੋਈ ਬਿਮਾਰੀ ਜ਼ਰੂਰ ਲੈ ਕੇ ਜਾਣਗੇ। ਇਸ ਤਮਾਮ ਮੁੱਦੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ ਪਵਨ ਕੁਮਾਰ, ਜਿਹੜੇ ਇੰਜੀਨੀਅਰ ਨੇ, ਅਕਸਰ ਪੰਜਾਬ ਦੀ ਤੇ ਪੰਜਾਬ ਦੇ ਹਿੱਤ ਵਾਸਤੇ ਹਮੇਸ਼ਾ ਖੜ੍ਹਦੇ ਨੇ। ਪਵਨ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਗਰੇਵਾਲ ਸਾਹਿਬ। ਔਰ ਤੁਸੀਂ ਦੱਸ ਹੀ ਦਿੱਤਾ ਆਪਣੇ ਦਰਸ਼ਕਾਂ ਨੂੰ ਕਿ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਚੌਂ ਪਾਸੇ ਕਿੱਦਾਂ ਦੇ ਹਾਲਾਤ ਹੈ। ਅੱਜ ਅੰਮ੍ਰਿਤਸਰ ਦੇ ਵਿੱਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਜਿੱਥੇ ਬਹੁਤ ਮਸ਼ਹੂਰ ਹੋ ਗਏ ਸੀ, ਉੱਥੇ ਹੀ ਹੁਣ ਨਵਾਂ ਕ੍ਰਾਈਸਿਸ ਪੈਦਾ ਹੋ ਗਿਆ। ਅੰਮ੍ਰਿਤਸਰ ਕੂੜੇ ਦਾ ਡੰਪ ਬਣਦਾ ਜਾ ਰਿਹਾ, ਕੂੜੇ ਦਾ ਭੰਡਾਰ ਬਣਦਾ ਜਾ ਰਿਹਾ। ਤੁਸੀਂ ਹੁਣ ਇੱਥੇ ਦੇਖ ਲਓ ਕਿ ਇੱਥੇ ਅਸੀਂ ਗੁਰੂ ਨਗਰੀ ਦੇ ਬਹੁਤ ਇਤਿਹਾਸਿਕ ਰਾਮ ਬਾਗ, ਜਿਹਨੂੰ ਕਾਮਨਲੀ ਬ੍ਰਿਟਿਸ਼ ਏਰਾ ਤੋਂ ਬਾਅਦ ਕੰਪਨੀ ਬਾਗ ਕਹਿੰਦੇ ਆ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਧੰਨ ਧੰਨ ਗੁਰੂ ਰਾਮਦਾਸ ਜੀ ਦੀ ਯਾਦ ਨੂੰ ਸਮਰਪਿਤ ਬਾਗ ਉਸਾਰਿਆ ਗਿਆ ਸੀ। ਔਰ ਇੱਥੇ ਬਹੁਤ ਸਾਰੀ ਐਕਟੀਵਿਟੀਜ਼ ਕਰਨ ਵਾਸਤੇ ਲੋਕ ਆਉਂਦੇ ਆ, ਆਪਣੀ ਸਿਹਤ ਦੀ ਸੰਭਾਲ ਕਰਨ ਵਾਸਤੇ ਆਉਂਦੇ ਆ, ਸੈਰ ਕਰਦੇ ਆ, ਐਕਸਰਸਾਈਜ਼ ਕਰਦੇ ਆ, ਗੇਮਸ ਖੇਡਦੇ ਆ ਔਰ ਪੂਰਾ ਸ਼ਹਿਰ ਦੀ ਲਾਈਫ ਲਾਈਨ ਇਹ ਰਾਮ ਬਾਗ ਮੰਨਿਆ ਜਾਂਦਾ। ਪਰ ਤੁਸੀਂ ਉਹਦੇ ਹਾਲਾਤ ਇਸ ਵੇਲੇ ਦੇਖ ਲਓ ਕਿ ਇਸ ਵਾਲੇ ਪਾਰਕ ਸਾਈਡ ਦੇ ਉੱਪਰ ਕਿੰਨੀ ਵੱਡੀ ਗੰਦਗੀ ਦੇ ਢੇਰ ਆ। ਤੁਸੀਂ ਆਪਣੇ ਕੈਮਰੇ ਦੇ ਵਿੱਚ ਉਹਦੀਆਂ ਤਸਵੀਰਾਂ ਕੈਦ ਕਰ ਲਈਆਂ। ਇੱਥੇ ਤੇ ਖੜ੍ਹਨ ਦੇ ਵੀ ਬੰਦਾ ਮੱਦੇ ਮੁਕਾਬਲ ਨਹੀਂ ਹੈਗਾ। ਔਰ ਤੁਸੀਂ ਇਹ ਦੇਖੋ ਕਿ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਜਦੋਂ ਦੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਸ ਤੋਂ ਬਾਅਦ ਕਰੀਬ 3.5 ਸਾਲ ਦੇ ਵਕਫੇ ਦੇ ਵਿੱਚ ਅੰਮ੍ਰਿਤਸਰ ਦੇ ਕਰੀਬ 12 ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰਾਂ ਨੂੰ ਹੀ ਤਬਦੀਲ ਕਰ ਦਿੱਤਾ ਗਿਆ। ਜਿਹੜੀ ਸਰਕਾਰ ਆਪਣੇ ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਨੂੰ ਵੀ ਹੋਲਡ ਨਹੀਂ ਕਰ ਸਕਦੀ ਕੋਈ ਸਮੇਂ ਵਾਸਤੇ, ਉਹਨਾਂ ਕੋਲ ਤੁਸੀਂ ਹੋਰ ਕੀ ਐਕਸਪੈਕਟ ਕਰ ਸਕਦੇ ਹੋ? 12 ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਬਦਲ ਗਏ। ਪੰਜਾਬ ਦੇ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਸਿਵਿਕ ਬਾਡੀਜ਼ ਆ, ਲੋਕਲ ਬਾਡੀਜ਼ ਆ, ਉਹਨਾਂ ਨੂੰ ਐਨਜੀਟੀ ਵੱਲੋਂ 1026 ਕਰੋੜ ਰੁਪਏ ਦਾ ਜੁਰਮਾਨਾ ਹੋਇਆ। ਅੰਮ੍ਰਿਤਸਰ ਦੇ ਤੁਸੀਂ ਭਗਤਾਂ ਵਾਲਾ ਡੰਪ ਚਲੇ ਜਾਓ, ਉੱਥੇ ਵੀ 1.8 ਮਿਲੀਅਨ ਮੈਟ੍ਰਿਕ ਟਨ ਕੂੜੇ ਦਾ ਭੰਡਾਰ ਇਕੱਠਾ ਹੋ ਗਿਆ। ਕਈ ਪਹਾੜ ਬਣ ਗਏ ਆ। ਕਰੀਬ 3-4 ਏਕੜ ਦੀ ਜਗ੍ਹਾ ਦੇ ਵਿੱਚ ਚਾਰ ਇਦਾਂ ਦੇ ਵੱਡੇ ਪਹਾੜ ਬਣ ਗਏ। ਇਦਾਂ ਲੱਗਦਾ ਕਿਤੇ ਹੋਰ ਹੀ ਅਸੀਂ ਕਿਸੇ ਹੋਰ ਦੁਨੀਆ ਦੇ ਵਿੱਚ ਆ ਗਏ ਹਾਂ। ਉਹਦੇ ਆਸੇ-ਪਾਸੇ ਵੀ ਲੋਕ ਬਿਮਾਰੀਆਂ ਨਾਲ ਗ੍ਰਸਤ ਹੋ ਰਹੇ ਆ ਔਰ ਸਾਰੇ ਸ਼ਹਿਰ ਨੂੰ ਇਸ ਵੇਲੇ ਕੂੜੇ ਦੇ ਭਿਅੰਕਰ ਆਤੰਕ ਨੇ ਆਪਣੀ ਗ੍ਰਿਫਤ ਦੇ ਵਿੱਚ ਲੈ ਲਿਆ। ਜਿਹੜੇ ਪਾਸੇ ਚਲੇ ਜਾਓ, ਕੂੜਾ ਆ। ਜੇ ਤੁਸੀਂ ਹਰਮੰਦਰ ਸਾਹਿਬ ਵਾਲੀ ਸਾਈਡ ਚਲੇ ਜਾਓ, ਹੈਰੀਟੇਜ ਸਟਰੀਟ ਚਲੇ ਜਾਓ, ਗੰਦਗੀ ਤੇ ਕੂੜਾ। ਤੁਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੇ ਦਫ਼ਤਰ ਦੇ ਬਾਹਰ, ਜਿੱਥੇ ਐਡਮਿਨਿਸਟ੍ਰੇਟਿਵ ਬਲਾਕ ਹੈ, ਉਹਦੇ ਬਾਹਰ ਵੀ ਵੱਡਾ ਕੂੜੇ ਦਾ ਢੇਰ ਹੈ। ਮੈਂ ਕੱਲ੍ਹ ਹੀ ਦੇਖ ਰਿਹਾ ਸੀ, ਕੋਈ ਅੰਮ੍ਰਿਤਸਰ ਦੇ ਸੱਜਣ ਹੈ ਸਾਡੇ, ਉਹ ਬੋਲ ਰਹੇ ਸੀ। ਉਸ ਤੋਂ ਬਾਅਦ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਆਫਿਸ ਚਲੇ ਜਾਓ, ਉੱਥੇ ਕੂੜੇ ਦੇ ਢੇਰ ਆ। ਔਰ ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਅੱਜ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਅੰਮ੍ਰਿਤਸਰ ਦੀਆਂ ਡਿਵੈਲਪਮੈਂਟਲ ਏਜੰਸੀਜ਼ ਕਿੱਦਾਂ ਕੋਲੈਪਸ ਕਰ ਗਈਆਂ। ਇੱਥੇ ਹੀ ਨਹੀਂ, ਇਹਨਾਂ ਵੱਲੋਂ ਲੋਕਾਂ ਨੂੰ ਠੱਗਿਆ ਕਿਵੇਂ ਜਾ ਰਿਹਾ, ਮੈਂ ਉਹ ਆਪ ਜੀ ਨੂੰ ਉਹ ਵੀ ਜ਼ਿਕਰ ਕਰ ਦੇਵਾਂ। ਮੇਰੇ ਕੋਲ ਇੱਕ ਰਸੀਪਟ ਹੈ, ਮੈਂ ਆਪ ਜੀ ਨੂੰ ਬੇਨਤੀ ਕਰਾਂਗਾ ਜ਼ਰੂਰ ਦਰਸ਼ਕਾਂ ਨੂੰ ਦਿਖਾ ਦਿਓ। ਇਹ ਕੰਪਨੀ ਅਵਾਡਾ ਕਰੀਬ 1-1.5 ਮਹੀਨਾ ਪਹਿਲਾਂ ਆਪਣਾ ਕੰਮ ਛੱਡ ਕੇ ਫਾਰਗ ਹੋ ਚੁੱਕੀ ਹੈ ਅੰਮ੍ਰਿਤਸਰ ਦੇ ਵਿੱਚ। ਪਰ ਰੀਸੈਂਟ ਮਿਊਨਿਸਪਲ ਕਾਰਪੋਰੇਸ਼ਨ ਦਾ ਜਿਹੜਾ ਅਮਲਾ ਆ, ਚਾਹੇ ਉਹ ਕੰਪਨੀ ਦਾ ਵੀ ਹੋਏ, ਮੈਂ ਮਿਊਨਿਸਪਲ ਕਾਰਪੋਰੇਸ਼ਨ ਹੀ ਕਹੂੰਗਾ ਕਿਉਂਕਿ ਉਹਨਾਂ ਦੀ ਨੱਕ ਥੱਲੇ ਇਦਾਂ ਦੀ ਚੋਰੀ ਠੱਗੀ ਲੋਕਾਂ ਨਾਲ ਹੋ ਰਹੀ ਹੈ। ਉਹਨਾਂ ਨੂੰ ਜਾਅਲੀ ਰਸੀਦਾਂ ਉਸ ਕੰਪਨੀ ਦੀਆਂ ਬਣਾ ਕੇ ਲੋਕਾਂ ਕੋਲੋਂ ਸਰਚਾਰਜਿਸ ਇਕੱਠੇ ਕੀਤੇ ਜਾ ਰਹੇ ਆ। 50 ਰੁਪਏ ਪਹਿਲਾਂ ਸਰਚਾਰਜ ਸੀ, ਹੁਣ ਲੋਕਾਂ ਕੋਲ 100 ਰੁਪਏ ਇਕੱਠਾ ਕੀਤਾ ਜਾ ਰਿਹਾ। ਔਰ ਇਸ ਰਸੀਦ ਉੱਤੇ ਸਿਗਨੇਚਰ ਵੀ ਕਿਸੇ ਦੇ ਨਹੀਂ ਹੈਗੇ।
ਪਰ ਪਵਨ ਜੀ, ਅਸੀਂ ਦੇਖਿਆ ਖਾਸ ਕਰਕੇ ਜਦੋਂ ਸਰਕਾਰਾਂ, ਅਸੀਂ ਦੇਖਿਆ ਵੀ ਖਾਸ ਕਰਕੇ ਤੁਸੀਂ ਇਹ ਪਰਚੀ ਦੀ ਗੱਲ ਕੀਤੀ ਆ, ਕੂੜੇ ਵਾਲੀ ਗੱਡੀ ਘਰੇ ਆਉਂਦੀ ਸੀ, ਅਸੀਂ ਦੇਖਿਆ ਲੋਕਾਂ ਨੂੰ ਬੜੀ ਸਹੂਲਤ ਹੁੰਦੀ ਸੀ। ਪਰ ਜਦੋਂ ਦਾ ਕਿਹਾ ਗਿਆ ਵੀ ਕੰਪਨੀ ਜਿਹੜੀ ਆ ਉਹ ਛੱਡ ਕੇ ਚਲ ਗਈ ਆ, ਉਸ ਤੋਂ ਬਾਅਦ ਹੁਣ ਤੁਹਾਡੇ ਕੋਲ ਜਿਹੜੇ ਇਹ ਕਿਹੜੇ ਬੰਦੇ ਨੇ ਜਿਹੜੇ ਕਿ ਰਸੀਦਾਂ ਲੈ ਕੇ ਆ ਰਹੇ ਨੇ? ਤੁਸੀਂ ਸਵਾਲ ਨਹੀਂ ਕੀਤਾ ਭਾਈ, ਕੂੜਾ ਤੇ ਘਰਾਂ 'ਚ ਉਸੇ ਤਰ੍ਹਾਂ ਪਿਆ ਵਾ, ਗੱਡੀਆਂ ਤੁਹਾਡੀਆਂ ਬੰਦ ਹੋ ਗਈਆਂ ਨੇ, ਫਿਰ ਰਸੀਦਾਂ ਤੁਸੀਂ ਕਾਹਦੀ ਕਰਦੇ ਫਿਰਦੇ ਹੋ?
ਬਹੁਤ ਸਾਰੇ ਲੋਕਾਂ ਨੇ ਮੈਨੂੰ ਆਪਣੀਆਂ ਰਸੀਪਟ ਫੋਨ ਦੇ ਰਾਹੀਂ ਵੀ ਭੇਜੀਆਂ ਨੇ। ਇਹ ਰਸੀਦ ਮੈਂ ਇੱਕ ਹਾਰਡ ਕਾਪੀ ਵੀ ਮੰਗਵਾ ਲਈ ਸੀ। ਇੱਥੋਂ ਹੀ ਸਮਝ ਆ ਰਿਹਾ ਹੈ ਕਿ ਲੋਕਾਂ ਦੇ ਨਾਲ ਬਹੁਤ ਵੱਡੀ ਠੱਗੀ ਸਾਡੇ ਸਾਹਮਣੇ ਆ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ। ਔਰ ਜਿੱਥੇ ਕੋਈ ਅਮੀਰ ਲੋਕ ਹੈ, ਪੌਸ਼ ਏਰੀਏ ਦੇ ਲੋਕ ਹੈ, ਉਹ ਤਾਂ ਪੇ ਕਰ ਲੈਣਗੇ, ਪਰ ਜਿਹੜੇ ਕੋਈ ਬਸਤੀਆਂ ਦੇ ਵਿੱਚ ਰਹਿਣ ਵਾਲੇ ਲੋਕ ਹੈ, ਗਰੀਬ ਲੋਕ ਹੈ, ਉਹਨਾਂ ਵਾਸਤੇ ਇਦਾਂ ਦਾ ਵੀ ਵਜ਼ਨ ਪਾਉਣਾ ਔਰ ਉਸ ਤੋਂ ਬਾਅਦ ਜਾਅਲੀ ਝੂਠੀਆਂ ਪਰਚੀਆਂ ਬਣਾ ਕੇ 420 ਕਰ ਲੈਣੀ। ਉਸ ਤੋਂ ਬਾਅਦ ਅਜੇ ਤੱਕ ਕਿਸੇ ਵੀ ਅਧਿਕਾਰੀ ਦੇ ਉੱਤੇ, ਕਿਸੇ ਵੀ ਕਾਮੇ ਦੇ ਉੱਤੇ, ਕਿਸੇ ਵੀ ਵਰਕਰ ਉੱਤੇ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕਰਨੀ। ਇੱਥੋਂ ਸਿੱਧਾ ਸਮਝ ਆ ਰਿਹਾ ਕਿ ਮਿਊਨਿਸਪਲ ਕਾਰਪੋਰੇਸ਼ਨ ਜਾਣ ਬੁੱਝ ਕੇ ਇਦਾਂ ਦੇ ਕੰਮ ਕਰਾ ਰਹੀ ਹੈ, ਹੁਣ ਲੋਕਾਂ ਦੇ ਨਾਲ ਠੱਗੀ ਵੀ ਕਰ ਰਹੀ ਹੈ। ਔਰ ਤੁਸੀਂ ਆਪ ਦੇਖ ਲਓ ਕਿ ਸ਼ਹਿਰ ਦਾ ਹਰ ਕੋਨਾ ਕੋਨਾ, ਇਹ ਉਹ ਜਗ੍ਹਾ ਆ ਜਿਹਦਾ ਬਹੁਤ ਵੱਡਾ ਇਤਿਹਾਸ ਰੱਖਦੀ ਆ। ਆਰਕੀਓਲੋਜੀਕਲ ਸਰਵੇ ਆਫ ਇੰਡੀਆ the land ਵੀ ਇਹਦੇ ਵਿੱਚ ਹੀ ਆਉਂਦਾ। ਇੱਥੇ ਸ਼ੇਰੇ ਪੰਜਾਬ ਦਾ ਸਮਰ ਪੈਲਸ ਵੀ ਆ, ਪਰ ਅੱਜ ਰਾਮਬਾਗ ਦੇ ਵਿੱਚ ਕਲੱਬਾਂ ਦੇ ਕਬਜ਼ੇ, ਅੱਜ ਰਾਮਬਾਗ ਦੇ ਵਿੱਚ ਹੋਰ ਕਈਆਂ ਇਨਕਰੋਚਮੈਂਟਾਂ, ਅੱਜ ਰਾਮਬਾਗ ਦੇ ਵਿੱਚ ਰੇੜੀਆਂ ਫੜੀਆਂ ਵਾਲੇ ਕਈ ਵਾਰ ਕੁੰਡੀਆਂ ਲਵਾ ਰਹੇ ਆ ਕਾਰਪੋਰੇਸ਼ਨ ਦੇ ਮੁਲਾਜ਼ਮ। ਉਸ ਤੋਂ ਬਾਅਦ ਸਾਰੇ ਪੂਰੇ ਰਾਮਬਾਗ ਦੇ ਜਿਹੜੇ ਮਰਜ਼ੀ ਕਾਰਨਰ ਤੇ ਤੁਸੀਂ ਚਲੇ ਜਾਓ, ਉੱਥੇ ਤੁਹਾਨੂੰ ਗੰਦਗੀ ਦੇ ਢੇਰ ਮਿਲਣਗੇ। ਜਿੱਥੇ ਲੋਕ ਸਿਹਤਯਾਬ ਹੋਣ ਆਉਂਦੇ ਸੀ, ਉੱਥੇ ਲੋਕਾਂ ਨੂੰ ਹੁਣ ਸਕਿਨ ਐਲਰਜੀ ਹੋ ਰਹੀ ਹੈ, ਇੱਥੋਂ ਆਈ ਐਲਰਜੀ ਹੋ ਰਹੀ ਹੈ, ਇਨਫੈਕਸ਼ਨਸ ਹੋ ਰਹੀ ਹੈ, ਥਰੋਟ ਇਨਫੈਕਸ਼ਨ ਹੋ ਰਹੀ ਹੈ। ਔਰ ਤੁਸੀਂ ਇਹ ਜਾਣਦੇ ਹੋ ਕਿ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਦੀਵਾਲੀ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਪੰਜਾਬ ਦਾ ਸਭ ਤੋਂ ਪ੍ਰਦੂਸ਼ਿਤ 1 ਨੰਬਰ ਤੇ ਸ਼ਹਿਰ ਬਣ ਗਿਆ ਸੀ ਔਰ ਦੇਸ਼ ਦਾ ਚੌਥਾ ਸਭ ਤੋਂ ਪ੍ਰਦੂਸ਼ਿਤ ਬਣ ਗਿਆ ਸੀ। ਕਿੰਨੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਬਣਾਉਂਦੀ ਆ ਕਿ Chief Justice of India Mister BR Gavai ਨੇ ਵੀ ਲਾਸਟ ਟਾਈਮ ਪਿਛਲੇ ਮਹੀਨੇ ਔਰਲੀ ਗੱਲਬਾਤ ਕਰਦਿਆਂ ਅੰਮ੍ਰਿਤਸਰ ਦਾ ਜ਼ਿਕਰ ਕੀਤਾ ਸੀ ਕਿ ਅੰਮ੍ਰਿਤਸਰ ਵੀ ਦਿੱਲੀ ਤੋਂ ਹੁਣ ਪ੍ਰਦੂਸ਼ਿਤ ਘੱਟ ਨਹੀਂ ਆ। ਸੋ ਅੰਮ੍ਰਿਤਸਰ ਨੇ ਤਾਂ ਦਿੱਲੀ ਨੂੰ ਵੀ ਪਾਰ ਕਰ ਲਿਆ ਸੀ। ਸੋ ਇਸ ਕਰਕੇ ਇਹ ਸਾਰਾ ਕਾਰਕਰਦਗੀ ਇਹਨਾਂ ਨਲਾਇਕ ਭੇਡਾਂ ਕਰਕੇ, ਨਲਾਇਕ ਲੀਡਰਾਂ ਕਰਕੇ, ਔਰ ਇਸ ਮੈਂ ਕਹੂੰਗਾ ਕਿ ਜਿਹੜੇ ਸਿਵਿਕ ਬਾਡੀਜ਼ ਆ, ਉਹਨਾਂ ਦੇ ਹੈਡਸ ਵੀ ਜਾਲੀ ਚੁਣੇ ਗਏ। ਤੁਸੀਂ ਦੇਖਿਆ ਕਿ ਡੈਮੋਕ੍ਰੇਸੀ ਦਾ ਕਿਵੇਂ ਕਿੱਡਾ ਵੱਡਾ ਘਾਣ ਹੋਇਆ ਸੀ। ਬਹੁਤ ਸਾਰੇ ਲੋਕ ਚੁਣੇ ਗਏ ਸੀ, ਪਰ ਕੁਝ ਕੁ ਲੋਕਾਂ ਨੂੰ ਨਾਲ ਜੋੜ ਕੇ ਫਿਰ ਉਹ ਸਿਵਿਕ ਹੈੱਡ ਵੀ ਉੱਥੋਂ ਬਣਾ ਦਿੱਤਾ ਗਿਆ। ਤੁਸੀਂ ਆਪ ਇਸ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਜਿਹੜੇ ਜਾਲੀ ਬੋਗਸ ਲੋਕਾਂ ਨੂੰ ਸ਼ਹਿਰ ਦੇ ਉੱਤੇ ਮੁਸੱਲਤ ਕਰ ਦਿੱਤਾ ਗਿਆ ਸੀ, ਉਹਨਾਂ ਕੋਲੋਂ ਫਿਰ ਅਸੀਂ ਹੋਰ ਕੀ ਐਕਸਪੈਕਟ ਕਰ ਸਕਦੇ ਹਾਂ?
ਪਵਨ ਜੀ, ਅਸੀਂ ਦੇਖਿਆ ਜਿਵੇਂ ਤੁਸੀਂ ਬਾਰ-ਬਾਰ ਖਾਂਸੀ ਕਰ ਰਹੇ ਹੋ, ਸਾਨੂੰ ਇੱਥੇ ਮੱਛਰ ਐਡਾ ਮੋਟਾ ਲੜ ਰਿਹਾ ਵਾ, ਸਾਨੂੰ ਇਹ ਵੀ ਲੱਗਦਾ ਵੀ ਅਸੀਂ ਇੱਥੋਂ ਬਿਮਾਰੀ ਲੈ ਕੇ ਜਾਵਾਂਗੇ ਜਾਂ ਡੇਂਗੂ ਜਾਂ ਮਲੇਰੀਆ ਲੈ ਕੇ ਜਾਵਾਂਗੇ। ਇਸ ਤਰ੍ਹਾਂ ਦੇ ਹਾਲਾਤ ਇੱਥੇ ਹੋ ਗਏ ਨੇ। ਲੋਕ ਇੱਥੇ ਸੈਰ ਕਰਨ ਵਾਸਤੇ ਆਉਂਦੇ ਨੇ, ਜਿਵੇਂ ਪਹਿਲੋਂ ਗੱਲ ਕੀਤੀ ਵੀ ਆਪਣੀ ਸਿਹਤ ਚੰਗੀ ਰੱਖਣ ਵਾਸਤੇ, ਆਪਣੀ ਬਿਮਾਰੀਆਂ ਦੂਰ ਕਰਨ ਵਾਸਤੇ, ਪਰ ਮੈਨੂੰ ਲੱਗਦਾ ਜੇਕਰ ਅਸੀਂ ਹੋਰ ਇੱਥੇ 10 ਮਿੰਟ ਠਹਿਰ ਗਏ ਨਾ ਤੇ ਸਾਨੂੰ ਡੇਂਗੂ ਜਾਂ ਮਲੇਰੀਆ ਜ਼ਰੂਰ ਹੋ ਜਾਣਾ, ਕਿਉਂਕਿ ਮੱਛਰ ਬੜਾ ਮੋਟਾ ਇੱਥੇ ਆ ਗਿਆ ਹੈ।
ਬਿਲਕੁਲ ਠੀਕ ਗੱਲ ਆ। ਵੇਖੋ, ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੜ੍ਹਾਂ ਦੀ ਮਾਰ ਪੰਜਾਬ ਨੇ ਝੱਲੀ, ਲੋਕਾਂ ਦੀ ਕੀਮਤੀ ਜਾਨਾਂ ਵੀ ਗਈਆਂ, ਲੋਕਾਂ ਦੇ ਜਾਨੀ ਮਾਲੀ ਨੁਕਸਾਨ ਹੋਏ, ਘਰਾਂ ਦੇ ਘਰ ਬਰਬਾਦ ਹੋ ਗਏ, ਕਿਰਸਾਨੀ ਬਰਬਾਦ ਹੋ ਗਈ, ਖੇਤ ਫਸਲਾਂ ਬਰਬਾਦ ਹੋ ਗਈਆਂ। ਉਸ ਤੋਂ ਬਾਅਦ ਜੇ ਹੜ੍ਹਾਂ ਤੋਂ ਲੋਕ ਬਚਦੇ ਆ ਤੇ ਪੰਜਾਬ ਦੇ ਲੋਕ ਡਰੱਗਸ ਨਾਲ ਮਾਰੇ ਜਾਂਦੇ ਆ। ਜੇ ਡਰੱਗਸ ਤੋਂ ਬਚ ਜਾਂਦੇ ਆ, ਆਪਣੇ ਕੰਮ ਕਰਕੇ ਤਰੱਕੀ ਕਰਦੇ ਆ, ਤੇ ਉਹ ਗੈਂਗਸਟਰਾਂ ਕੋਲੋਂ ਮਾਰੇ ਜਾਂਦੇ ਆ। ਜੇ ਗੈਂਗਸਟਰਾਂ ਕੋਲ ਵੀ ਬਚ ਜਾਂਦਾ ਕੋਈ, ਤੇ ਅੰਮ੍ਰਿਤਸਰ ਦੇ ਵਿੱਚ ਇਹਨਾਂ ਡਿਵੈਲਪਮੈਂਟਲ ਏਜੰਸੀਜ਼ ਦੀ ਨਲਾਇਕੀ ਕਰਕੇ ਜਰਜਰ ਬਿਲਡਿੰਗਾਂ ਦੇ ਥੱਲੇ ਆਉਣ ਦੇ ਨਾਲ ਲੋਕ ਮਾਰੇ ਜਾਂਦੇ ਆ। ਜੇ ਉਹਦੇ ਤੋਂ ਵੀ ਬਚ ਜਾਣ ਤੇ ਫਿਰ ਲੋਕ ਇਸ ਕੂੜੇ ਦੇ ਨਾਲ ਫੈਲ ਰਹੀਆਂ, ਪ੍ਰਦੂਸ਼ਣ ਦੇ ਨਾਲ ਫੈਲ ਰਹੀਆਂ ਭਿਅੰਕਰ ਬਿਮਾਰੀਆਂ ਦੇ ਨਾਲ ਗ੍ਰਸਤ ਹੋ ਕੇ ਮਰ ਰਹੇ ਆ। ਅੱਜ ਅੰਮ੍ਰਿਤਸਰ ਦੇ ਵਿੱਚ ਲੋਕਾਂ ਦੇ ਜੀਣ ਵਾਸਤੇ ਕੋਈ ਵੀ ਚੰਗਾ ਸਾਧਨ ਨਹੀਂ ਪ੍ਰੋਵਾਈਡ ਕੀਤਾ ਗਿਆ। ਅੱਜ ਅੰਮ੍ਰਿਤਸਰ ਦੇ ਹਰ ਸਿਸਟਮ ਦੇ ਵਿੱਚ ਤੁਸੀਂ ਦੇਖ ਲਓ ਕੋਲੈਪਸ ਕਰ ਗਿਆ। ਮਿਊਨਿਸਪਲ ਕਾਰਪੋਰੇਸ਼ਨ ਦਾ ਉਹ ਆ ਜਿਨ੍ਹਾਂ ਨੇ ਸਾਰੀਆਂ ਸ਼ਹਿਰ ਦੀਆਂ ਸੜਕਾਂ ਹੁਣ ਟੁੱਟੀਆਂ, ਟੋਏ ਪਏ ਆ, ਹਰ ਪਾਸੇ ਗਾਰਬੇਜ ਆ, ਗੰਦਗੀ ਆ, ਕੋਈ ਸੜਕ ਸਾਬਤ ਸਬੂਤੀ ਨਹੀਂ ਆ, ਪਰ ਇਹਨਾਂ ਨੇ ਉਹ ਸੜਕ ਬਣਾ ਦਿੱਤੀ, BRTS ਦੀ ਸੜਕ ਬਣਾ ਦਿੱਤੀ, ਜਿੱਥੇ ਬੱਸਾਂ ਚੱਲਦੀਆਂ ਹੀ ਨਹੀਂ।
ਤੁਸੀਂ ਇੱਥੋਂ ਇਹਨਾਂ ਦੀ ਕਰਪਸ਼ਨ ਦਾ, ਨਾਅਹਿਲੀ ਦਾ, ਨਾਲਾਇਕੀ ਦਾ, ਇਨਕੰਪੀਟੈਂਟਨੈਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿ ਜਿਹੜੀ ਸੜਕ ਦੇ ਉੱਪਰ, ਕੋਰੀਡੋਰ ਦੇ ਉੱਪਰ ਬੱਸਾਂ ਹੀ ਨਹੀਂ ਚੱਲਦੀਆਂ, ਉਹ BRTS lane ਇਹਨਾਂ ਨੇ ਦੁਬਾਰਾ ਨਵੀਂ ਬਣਾਤੀ। ਜਿੱਥੋਂ ਲੋਕ ਲੰਘਦੇ ਆ, ਉੱਥੋਂ ਕੋਈ ਵੀ ਇਹਨਾਂ ਨੇ ਸੜਕ ਨਵੀਂ ਨਹੀਂ ਬਣਾਈ। ਸੋ ਇਹ ਸਾਰੀ ਚੀਜ਼ਾਂ ਇਸ ਗੱਲ ਦੀ ਨਿਸ਼ਾਨਦੇਹੀ ਕਰ ਰਹੀਆਂ ਕਿ ਅੱਜ ਅੰਮ੍ਰਿਤਸਰ ਦਾ ਐਡਮਿਨਿਸਟ੍ਰੇਸ਼ਨ ਕੋਲੈਪਸ ਕਰ ਗਿਆ, ਅੱਜ ਅੰਮ੍ਰਿਤਸਰ ਦੀ ਰਾਜਨੀਤੀ ਕੋਲੈਪਸ ਕਰ ਗਈ, ਅੱਜ ਅੰਮ੍ਰਿਤਸਰ ਦੇ ਝੂਠੇ ਮੁਸੱਲਤ ਕੀਤੇ ਗਏ ਬਾਡੀਜ਼ ਦੇ ਹੈੱਡ ਉਹ ਕੋਲੈਪਸ ਕਰ ਗਏ ਆ। ਨਾ ਤੇ ਪਬਲਿਕ ਉਹਨਾਂ ਦੀ ਰਿਸਪੈਕਟ ਕਰ ਰਹੀ ਆ, ਨਾ ਉਹ ਆਮ ਆਵਾਮ ਦੇ ਵਿੱਚ ਜਾ ਸਕਦੇ ਆ, ਨਾ ਤਾਂ ਇੱਥੋਂ ਦਾ ਮੇਅਰ ਕੋਈ ਇੱਥੇ ਆ ਕੇ ਗੱਲ ਕਰ ਸਕਦੇ ਆ, ਨਾ ਹੀ ਉਹਨਾਂ ਨੂੰ ਲੋਕ ਮੇਰਾ ਖਿਆਲ ਪਛਾਣਦੇ ਵੀ ਨਹੀਂ। ਇਸੇ ਤਰੀਕੇ ਦੇ ਨਾਲ ਇੰਪਰੂਵਮੈਂਟ ਟਰਸਟ ਹੋ ਰਿਹਾ, ਇਸੇ ਤਰੀਕੇ ਦੇ ਨਾਲ ਬਾਕੀ ਜਿੰਨੀਆਂ ਡਿਵੈਲਪਮੈਂਟਲ ਏਜੰਸੀਜ਼ ਆ, ਉਹਨਾਂ ਸਾਰਿਆਂ ਦਾ ਖਾਤਾ ਖੂਹ ਖਾਤਾ ਬਣ ਕੇ ਰਹਿ ਗਿਆ। ਪਰ ਭਗਵੰਤ ਸਿੰਘ ਮਾਨ ਅਕਸਰ ਹੀ ਕਹੀ ਜਾਂਦੇ ਆ, ਬਹੁਤ ਤਰੱਕੀਆਂ ਕਰ ਰਹੇ ਆ, ਬਹੁਤ ਡਿਵੈਲਪਮੈਂਟ ਕਰ ਰਹੇ ਆ। ਜਿਹੜਾ ਅਸੀਂ ਇਸ ਇਤਿਹਾਸਿਕ ਧਰੋਹਰ ਨੂੰ ਵੀ ਅਸੀਂ ਬਚਾ ਨਹੀਂ ਪਾ ਰਹੇ। ਸਾਹਮਣੇ ਕੈਮਰਾ ਤੇ ਝੂਠ ਨਹੀਂ ਬੋਲ ਰਿਹਾ ਕੋਈ, ਇਹਦੇ ਵਿੱਚ ਦੂਸਰੀ ਗੱਲ ਨਹੀਂ ਹੈਗੀ, ਕਲੈਰਿਟੀ ਦੇ ਨਾਲ ਸਾਰਿਆਂ ਨੂੰ ਸਮਝ ਆ ਰਹੀ ਹੈ। ਲੋਕ ਅੱਜ ਰੋਗਗ੍ਰਸਤ ਹੋ ਰਹੇ ਆ, ਲੋਕਾਂ ਨੂੰ ਭਿਆਨਕ ਬਿਮਾਰੀਆਂ। ਅੰਮ੍ਰਿਤਸਰ ਦੇ ਵਿੱਚ ਕਰੀਬ 393 ਪੋਲੂਟਿੰਗ ਪੁਆਇੰਟ ਹੈ, ਜਿਹੜਾ ਵਾਟਰ ਰਿਸੋਰਸਿਸ ਬਾਡੀ ਨੇ ਵੀ ਕਹਿ ਦਿੱਤਾ। ਅੰਮ੍ਰਿਤਸਰ ਦੇ ਵਿੱਚ ਤੁੰਗ ਢਾਬ ਡਰੇਨ ਆ, ਚੁਣਾਵੀ ਮੁੱਦਾ ਹੋ ਰਿਹਾ, ਕਿਸੇ ਨੇ ਉਸ ਤੋਂ ਬਾਅਦ ਨਹੀਂ ਦੇਖਿਆ। ਜਿਹੜੇ ਸ਼ਹਿਰ ਦੇ ਨਾਲ ਲੱਗਦੀ ਪੰਚਾਇਤਾਂ ਦੇ ਵਿੱਚ ਫਲੱਡ ਇਸ ਵਾਰ ਆਇਆ, ਉਹ ਵੀ ਇਸ ਕਰਕੇ ਆਇਆ ਕਿ ਉਹ ਡਰੇਨ ਜਿਹੜੀ ਆ ਅਪ ਟੂ ਬ੍ਰਿਮ ਭਰ ਗਈ ਸੀ, ਉਹ ਬਾਅਦ ਚ ਓਵਰਫਲੋ ਹੋ ਕੇ ਪਿੰਡਾਂ ਦੇ ਵਿੱਚ ਪਾਣੀ ਗਿਆ। ਉਹ ਤੁਸੀਂ ਇਸ ਗੱਲ ਨੂੰ ਸਮਝ ਲਓ ਕਿ ਸਾਰੇ ਸ਼ਹਿਰ ਦੇ ਵਿੱਚ ਇਸ ਵੇਲੇ ਪ੍ਰਦੂਸ਼ਣ ਦੇ ਸੈਂਟਰ ਬਣ ਗਏ ਆ। ਅੱਜ ਅੰਮ੍ਰਿਤਸਰ ਔਰ ਤਰਨਤਾਰਨ ਬੈਲਟ ਡੇਂਜਰ ਜ਼ੋਨ, ਹਾਈ ਰਿਸਕ ਤੇ ਪਾਣੀ ਆ। ਜ਼ਮੀਨੀ ਪਾਣੀ ਜ਼ਹਿਰੀਲਾ ਹੋ ਗਿਆ, ਯੂਰੇਨੀਅਮ, ਆਰਸੈਨਿਕ, ਨਾਈਟ੍ਰੇਟ, ਮੈਗਨੀਸ਼ੀਅਮ, ਇਹਦੀ ਤਾਦਾਦ ਇੰਨੀ ਵੱਧ ਗਈ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕੈਂਸਰ ਦੇ ਨਾਲ ਗ੍ਰਸਤ ਹੋਣਾ ਪਊਗਾ, ਮੁਬਤਲਾ ਹੋਣਾ ਪਊਗਾ। ਤਾਂ ਇਹ ਪਾਣੀ ਵੀ ਕਾਰਸੀਨੋਜੈਨਿਕ ਬਣ ਰਿਹਾ, ਇਨਵਾਇਰਨਮੈਂਟ ਵੀ ਕਾਰਸੀਨੋਜੈਨਿਕ ਬਣ ਰਿਹਾ ਔਰ ਲੋਕਾਂ ਨੂੰ ਚਿਕਨਗੁਨੀਆ, ਮਲੇਰੀਆ, ਡੇਂਗੂ ਵਰਗੇ ਭਿਆਨਕ ਬਿਮਾਰੀਆਂ ਦੇ ਨਾਲ ਜਦੋਂ ਇਹ ਕੰਪਨੀ ਬਾਗ ਦੇ ਵਿੱਚ ਆ ਰਹੇ ਆ, ਉਹ ਗ੍ਰਸਤ ਹੋ ਰਿਹਾ। ਇਹਦਾ ਡੇਟਾ ਤੱਕ ਹੈਲਥ ਡਿਪਾਰਟਮੈਂਟ ਵੱਲੋਂ ਕਲੈਕਟ ਗੈਦਰ ਨਹੀਂ ਕੀਤਾ ਗਿਆ। ਤੁਸੀਂ ਇਸੇ ਗੱਲ ਤੋਂ ਅੰਦੇਸ਼ਾ ਲਗਾ ਲਓ, ਮੈਂ ਬਹੁਤ ਸਾਰੇ ਪੁਆਇੰਟਸ ਗਿਣਾਉਣ ਦੀ ਗੱਲ ਕੀਤੀ ਹੈ, ਹਜ਼ਾਰਾਂ ਹੀ ਇਦਾਂ ਦੇ ਪੁਆਇੰਟਸ ਨੇ ਕਿ ਅੱਜ ਇਹ ਸਮਝ ਆ ਰਿਹਾ ਕਿ ਗੁਰੂ ਨਗਰੀ ਅੰਮ੍ਰਿਤਸਰ, ਜਿਹੜੀ ਅੰਤਰਰਾਸ਼ਟਰੀ ਪੱਧਰ ਤੱਕ ਆਪਣੀ ਖਿਆਤੀ ਰੱਖਦੀ ਹੈ, ਪਪੂਲਰ ਹੈ, ਧਾਰਮਿਕ ਨਗਰੀ ਆ, ਸਿੱਖਾਂ ਦਾ ਮੱਕਾ ਕਿਹਾ ਜਾਂਦਾ, ਇੱਥੇ ਬਾਰਡਰ ਸਿਟੀ ਵੀ ਆ, ਪੰਜਾਬ ਵੀ ਇੱਕ ਬਾਰਡਰ ਸਟੇਟ ਹੈ, ਉਹਦੇ ਜੇ ਇਹ ਹਾਲਾਤ ਹੋਣਗੇ ਤੇ ਅਫਰਾ ਤਫਰੀ ਦਾ ਮਾਹੌਲ ਪੈਦਾ ਹੋ ਗਿਆ। ਮੇਰਾ ਸਿਰਫ ਇਹੀ ਕੋਸ਼ਿਸ਼ ਸੀ ਕਿ ਜਿਹੜੇ ਬੱਚੇ ਆਉਂਦੇ ਆ, ਬਜ਼ੁਰਗ ਆਉਂਦੇ ਆ, ਯੋਗਾ ਕਰਦੇ ਆ। ਹੁਣ ਤੁਸੀਂ ਆਪ ਹੀ ਦੇਖ ਲਓ, ਅੱਜ ਸੀਐਮ ਦੀ ਯੋਗਸ਼ਾਲਾ ਕਿੱਥੇ ਗਈ? ਕੋਈ ਇੱਥੇ ਦੱਸ ਸਕਦਾ ਹੈ ਕਿ ਇੱਕ ਵੀ ਯੋਗਸ਼ਾਲਾ ਲੱਗਦੀ ਹੈ? ਅੱਜ ਸੀਐਮ ਟਰਾਂਸਫਾਰਮਰਸ ਦੇ ਉਦਘਾਟਨ ਕਰ ਰਹੇ ਆ ਤੇ ਮੇਰੀ ਇਹ ਗੱਲ ਤੋਂ ਸਮਝ ਨਹੀਂ ਆਉਂਦੀ ਕਿ ਟਰਾਂਸਫਾਰਮਰ ਦੀਆਂ ਵਰਕਸ਼ਾਪਸ ਤੇ ਅੱਜ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਆ, ਤੇ ਪਹਿਲਾਂ ਵੀ ਬਹੁਤ ਸਾਰੇ ਬਣਦੇ ਸੀ।
ਸੋ ਇਹ ਸਾਰੇ ਜਿਹੜੇ ਬੋਗਸ ਨੈਰੇਟਿਵ ਬਣਾਏ ਜਾ ਰਹੇ ਆ।
ਪਰ ਪਵਨ ਜੀ, ਕੀ ਲੱਗਦਾ ਨਹੀਂ, ਅਸੀਂ ਦੇਖਿਆ ਸਰਕਾਰਾਂ ਤੇ ਪਹਿਲਾਂ ਬੜੀਆਂ ਆਈਆਂ ਨੇ, ਬੜੀਆਂ ਗਈਆਂ ਨੇ, ਪਰ ਪਹਿਲੀ ਵਾਰ ਅਸੀਂ ਦੇਖਿਆ ਕਦੀ ਸਕੂਲਾਂ ਦੇ ਬਾਥਰੂਮਾਂ ਦਾ ਉਦਘਾਟਨ ਹੁੰਦਾ, ਕਦੀ ਦੀਵਾਰਾਂ ਦਾ ਉਦਘਾਟਨ ਹੁੰਦਾ, ਕਦੀ ਰੰਗ ਪੇਂਟ ਕਰ ਦਿੰਦੇ ਤਾਂ ਉਦਘਾਟਨ ਕਰ ਦਿੰਦੇ ਨੇ। ਹੁਣ ਨਵਾਂ ਹੀ ਜਿਹੜਾ ਚੱਲ ਪਿਆ ਵੀ ਜੇਕਰ ਟਰਾਂਸਫਾਰਮਰ ਲਾ ਦਿੱਤਾ ਗਿਆ, ਉਹਦਾ ਉਦਘਾਟਨ ਕਰ ਦਿੱਤਾ ਗਿਆ। ਕੀ ਲੱਗਦਾ ਨਹੀਂ ਇਹ ਵਾਸੀ ਇਹ ਸਿਰਫ ਵੇਖਿਆ ਸਰਕਾਰਾਂ ਉਦਘਾਟਨ ਕਰਦੇ ਵਿੱਚ ਲੱਗੀਆਂ ਨੇ, ਚਾਹੇ ਛੋਟਾ ਵੱਡਾ ਕੋਈ ਵੀ ਆ, ਕੰਮ ਵੱਲ ਘੱਟ ਧਿਆਨ ਦਿੱਤਾ ਜਾਂਦਾ ਵਾ?
ਮੈਂ ਇਹ ਵੀ ਇੱਕ ਮੇਰੀ ਨਜ਼ਰ ਦੇ ਨਜ਼ਦੀਕ ਹੈ ਕਿ ਇਹਨਾਂ ਪਾਰਟੀਆਂ ਨੇ ਸੌਫਟ ਟਾਰਗੇਟ ਚੁਣ ਲਏ। ਇਹਨਾਂ ਨੇ ਆਪਣੇ ਲੀਡਰ ਵੀ ਉੱਦਾਂ ਦੇ, ਆਪਣੇ ਜਿਹੜੇ ਵਰਕਰਸ ਆ ਉਹ ਵੀ ਉੱਦਾਂ ਦੇ ਚੁਣ ਲਏ ਜਿਨ੍ਹਾਂ ਨੂੰ ਨਾ ਤਾਂ ਗਿਆਨ ਹੈ, ਨਾ ਨੌਲੇਜ ਹੈ, ਨਾ ਹੀ ਉਹ ਦੇਸ਼ ਦੇ ਪ੍ਰਤੀ, ਸਮਾਜ ਦੇ ਪ੍ਰਤੀ, ਪੰਜਾਬ ਦੇ ਪ੍ਰਤੀ ਸਿੰਸੀਅਰ ਨੇ। ਇਹਨਾਂ ਨੇ ਬੜੇ ਇੱਕ ਸੌਫਟ ਟਾਰਗੇਟਸ ਚੁਣੇ ਆ, ਜਿਹੜੇ ਜੋ ਕਹਿੰਦੇ ਆ ਉਹੀ ਅੱਗੋਂ ਗੱਲ ਕਹਿਣੀ ਸ਼ੁਰੂ ਕਰ ਦਿੰਦੇ ਆ। ਅੱਜ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਆਮ ਆਦਮੀ ਪਾਰਟੀ ਦਾ ਇੱਕ ਵੀ ਵਿਅਕਤੀ ਹੱਥ ਖੜ੍ਹਾ ਕਰਕੇ ਦੱਸ ਦੇ ਕਿ ਜਿਹੜਾ ਇਹਨਾਂ ਗੱਲਾਂ ਦੀ ਕੋਈ ਜਵਾਬਦੇਹੀ ਕਰ ਸਕਦਾ। ਮੈਂ ਕਹਿੰਦਾ ਜੀ, ਇਹਨਾਂ ਦੇ ਮੇਅਰ ਦੇ, ਇਹਨਾਂ ਦੇ ਚੇਅਰਮੈਨ ਦੇ, ਉਹਨਾਂ ਦੀ ਆਪ ਦੀ ਹਿੰਮਤ ਨਹੀਂ ਹੈਗੀ ਕਿ ਉਹ ਵਿਦਆਊਟ ਕਿਸੇ ਨਾਲ ਇਕੱਲੇ ਇੱਥੇ ਆ ਕੇ ਸੈਰ ਹੀ ਕਰ ਲੈਣ, ਕਿਉਂਕਿ ਲੋਕਾਂ ਨੇ ਮੈਨੂੰ ਲੱਗਦਾ ਕਿ ਉਹਨਾਂ ਦਾ ਵਿਰੋਧ ਹੀ ਇੰਨਾ ਕਰਨਾ, ਉਹਨਾਂ ਨੂੰ ਗੱਲਾਂ ਹੀ ਇੰਨੀਆਂ ਸੁਣਾਉਣੀਆਂ ਕਿ ਉਹ ਭਾਵੇਂ ਰਾਜਨੀਤੀ ਗਾਂਹ ਤੋਂ ਛੱਡ ਦੇਣ। ਸੋ ਹਾਲਾਤ ਇਹ ਪੈਦਾ ਹੋ ਗਏ ਆ, ਸੰਕਟ ਇਸ ਵੇਲੇ ਅੰਮ੍ਰਿਤਸਰ ਦੇ ਵਿੱਚ, ਪੂਰੇ ਏਰੀਆ ਦੇ ਵਿੱਚ, ਪੂਰੇ ਸ਼ਹਿਰ ਦੇ ਵਿੱਚ ਵੱਡਾ ਸੰਕਟ ਹੈ। ਪੰਜਾਬ ਦੀ ਗੱਲ ਕਰੀਏ, ਜੇ ਅੰਮ੍ਰਿਤਸਰ ਦੀ ਖਾਸ ਹੀ ਮੈਂ ਗੱਲ ਕਰਾਂ, ਅੱਜ ਇਲੀਗਲ ਇਨਕਰੋਚਮੈਂਟ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੈ। ਅੱਜ ਇਲੀਗਲ ਬਿਲਡਿੰਗ ਸਾਰੀਆਂ ਸਭ ਤੋਂ ਜ਼ਿਆਦਾ ਅੰਮ੍ਰਿਤਸਰ ਦੇ ਵਿੱਚ ਹੈ। ਵਾਲਡ ਸਿਟੀ ਦੇ ਅੰਦਰ ਜਿਹੜੇ 12 ਵਿਰਾਸਤੀ ਗੇਟ ਹੈ, ਉਹਨਾਂ ਦੇ ਹਾਲਾਤ ਬਹੁਤ ਮਾੜੇ ਆ, ਉੱਥੇ ਵੀ ਕਬਜ਼ੇ ਹੋ ਗਏ। ਜਿਹੜਾ ਸ਼ੇਰੇ ਪੰਜਾਬ ਨੇ ਫੋਰਟੀਫਾਈਡ ਸਿਟੀ ਬਣਾਇਆ ਸੀ, ਜੇ ਅੰਮ੍ਰਿਤਸਰ ਦੇ ਸਮਾਰਟ ਸਿਟੀ ਦੇ ਪ੍ਰੋਜੈਕਟਸ 1000 ਕਰੋੜ ਰੁਪਏ ਤੋਂ ਵੱਧ ਆ, ਉਹ ਵੀ ਜਿਉਂ ਦੇ ਤਿਉਂ ਖਤਮ ਹੋ ਗਏ ਆ। ਆਰਬਿਟਲ
ਪਵਨ ਜੀ, ਤੁਸੀਂ ਕਹਿ ਰਹੇ ਹੋ ਵੀ ਪੰਜਾਬ ਸੰਕਟ 'ਚ ਆ, ਗੁਰੂ ਨਗਰੀ ਅੰਮ੍ਰਿਤਸਰ ਸੰਕਟ 'ਚ ਆ, ਪਰ ਮੁੱਖ ਮੰਤਰੀ ਪੰਜਾਬ ਤੇ ਉਹਨਾਂ ਇੱਕ ਮਿਸ਼ਨ ਚਾਲੂ ਕੀਤਾ ਵਾ, ਚੜ੍ਹਦੀ ਕਲਾ ਪੰਜਾਬ ਆ। ਉਹ ਕਹਿੰਦੇ ਚੜ੍ਹਦੀ ਕਲਾ ਵਿੱਚ ਪੰਜਾਬ ਆ, ਨਵਾਂ ਮਿਸ਼ਨ ਚਾਲੂ ਹੋਇਆ। ਕੀ ਲੱਗਦਾ ਵਾਕਈ ਚੜ੍ਹਦੀ ਕਲਾ ਵਿੱਚ?
ਤੁਸੀਂ ਇੱਕ ਗੱਲ ਤੋਂ ਅੰਦਾਜ਼ਾ ਲਗਾਓ, ਜੇ ਚੜ੍ਹਦੀ ਕਲਾ 'ਚ ਹੋਵੇ ਤੇ ਅੱਜ ਅੰਮ੍ਰਿਤਸਰ ਦੀ ਸਿੰਪਲ ਹੀ ਇੱਕ ਕੋਈ ਇੱਦਾਂ ਦੀ ਇਤਿਹਾਸਿਕ ਨਗਰੀ ਹੋਵੇ, ਕੋਈ ਇੱਦਾਂ ਦਾ ਸਿਟੀ ਹੋਵੇ ਜਿੱਥੇ ਕੋਈ ਪਬਲਿਕ ਟਰਾਂਸਪੋਰਟ ਨਾ ਹੋਵੇ। ਅੰਮ੍ਰਿਤਸਰ ਇੰਨਾ ਵੱਡਾ ਸਿਟੀ ਆ, ਇੰਨਾ ਵੱਡਾ ਸ਼ਹਿਰ ਆ, ਇੱਥੇ ਇੱਕ ਵੀ ਪਬਲਿਕ ਟਰਾਂਸਪੋਰਟ ਦੀ ਬੱਸ ਨਹੀਂ ਚੱਲਦੀ। ਲੋਕ ਆਟੋ 'ਚ ਜਾਂਦੇ ਆ, ਆਟੋ ਦਾ ਪੋਲਿਊਸ਼ਨ ਕਿੰਨਾ। ਇਹਨਾਂ ਦੇ ਰਾਹੀ ਪ੍ਰੋਜੈਕਟ ਫੇਲ ਹੋ ਗਿਆ, ਆਟੋਮੈਟਿਡ ਪਾਰਕਿੰਗ ਬਣਾਉਣੀ ਸੀ, ਉਹ ਫੇਲ ਹੋ ਗਈ। ਇਹਨਾਂ ਨੇ ਆਰਬਿਟਲ ਰੋਡ ਬਣਾਈ ਸਮਾਰਟ ਸਿਟੀ ਦੀ, ਉਹ ਫੇਲ ਹੋ ਗਈ। ਸਿਟੀ ਬੱਸ ਸਰਵਿਸ ਆਈ ਸੀ, ਉਹ ਫੇਲ ਹੋ ਗਈ। ਸਮਾਰਟ ਸਿਟੀ ਦੀਆਂ ਜਿਹੜੀਆਂ ਲਾਲ ਬੱਸਾਂ ਸੀ, ਸਿਟੀ ਬੱਸ ਸਰਵਿਸ, ਉਹ ਫੇਲ ਹੋ ਗਈ। CCTV cameras ਦਾ ਪ੍ਰੋਜੈਕਟ ਚਲਾਇਆ, ਉਹ ਫੇਲ ਹੋ ਗਿਆ। ਜਿਹਦਾ ਇੰਟੀਗ੍ਰੇਟਿਡ ਕਮਾਂਡ ਕੰਟਰੋਲ ਸੈਂਟਰ ਉੱਥੇ ਬਣਾਇਆ ਗਿਆ ਸੀ ਰਣਜੀਤ ਐਵਨਿਊ ਵਿਖੇ, ਉਹ ਫੇਲ ਹੋ ਗਿਆ। ਕਿਤੇ ਵੀ ਨਾਂ ਲਈ ਜਾਓ, ਕਿਤੇ ਵੀ। ਅੱਜ ਜੇ ਉਹ ਨਹਿਰੀ ਪਾਣੀ ਦਾ ਪ੍ਰੋਜੈਕਟ ਹੈ, ਵਰਲਡ ਬੈਂਕ ਵੱਲੋਂ ਚੱਲ ਰਿਹਾ ਸੀ, ਉਹ ਅਜੇ ਤੱਕ ਕੰਪਲੀਟ ਨਹੀਂ ਕਰ ਸਕੇ। ਅੰਮ੍ਰਿਤਸਰ ਦਾ ਸਮਾਰਟ ਸਿਟੀ ਮਿਸ਼ਨ ਦੇ ਪ੍ਰੋਜੈਕਟ ਕੰਪਲੀਟ ਕਰਨ ਦੀ ਤੀਜੀ ਡੈਡਲਾਈਨ ਵੀ 2-3 ਮਹੀਨੇ ਪਹਿਲਾਂ ਨਿਕਲ ਚੁੱਕੀ ਹੈ। ਸੋ ਇਸ ਸਰਕਾਰ ਨੂੰ, ਇਸ ਐਡਮਿਨਿਸਟ੍ਰੇਸ਼ਨ ਨੂੰ ਕੋਈ ਜੂੰ ਨਹੀਂ ਸਰਕ ਰਹੀ। ਮੈਂ ਆਪ ਜੀ ਨਾਲ ਵਾਅਦਾ ਕਰਦਾ ਕਿ ਜਿਹੜਾ ਆਉਣ ਵਾਲਾ ਸਮਾਂ ਹੋਊਗਾ, ਉਹਦੇ ਵਿੱਚ ਸਾਰਾ ਖਾਕਾ, ਸਾਰਾ ਡੇਟਾ ਮੈਂ ਇਹਨਾਂ ਦੇ ਜਿਹੜੇ ਲੀਡਰਸ ਆ ਉਹਨਾਂ ਦਾ ਵੀ ਰੱਖਿਆ, ਇਹਨਾਂ ਦੇ ਜਿਹੜੇ ਕਾਉਂਸਲਰਸ ਆ ਉਹਨਾਂ ਨੂੰ ਵੀ ਮੈਂ ਸਮਝ ਰਿਹਾ, ਰੀਡ ਕਰ ਰਿਹਾ, ਐਨਾਲਿਸਿਸ ਕਰ ਰਿਹਾ, ਐਗਜ਼ਾਮਿਨ ਕਰ ਰਿਹਾ। ਇਹਨਾਂ ਸਾਰਿਆਂ ਦਾ ਪਰਦਾਫਾਸ਼ ਵੀ ਅਸੀਂ ਕਰਾਂਗੇ ਔਰ ਲੋਕਾਂ ਨੂੰ ਘਰ ਘਰ ਜਾ ਕੇ ਦੱਸਾਂਗੇ ਕਿ ਤੁਹਾਡੇ ਇਸ ਸ਼ਹਿਰ ਦੇ ਨਾਲ ਕਿੰਨਾ ਵੱਡਾ ਧੱਕਾ ਹੋ ਗਿਆ। ਔਰ ਜੇ ਪਬਲਿਕ ਟਰਾਂਸਪੋਰਟ ਤੁਸੀਂ ਦੇਖੋ, BRTS project ਕਰੀਬ 600, 650 ਕਰੋੜ ਰੁਪਏ ਦਾ ਪ੍ਰੋਜੈਕਟ ਹੈ, 93 ਬੱਸਾਂ ਚੱਲਦੀਆਂ ਸੀ। ਸਿਟੀ ਬੱਸ ਸਰਵਿਸ ਵੀ ਇਸੇ ਤਰੀਕੇ ਦੇ ਨਾਲ 60 ਤੋਂ 65 ਬੱਸਾਂ ਚੱਲਦੀਆਂ ਸੀ। ਸੋ ਸਮਝ ਲਓ ਕਿ ਜੇ ਉਹ ਦੋਨੋਂ ਬੱਸਾਂ ਚੱਲਦੀਆਂ ਤੇ ਅੱਜ ਸ਼ਹਿਰ ਕੋਲੋਂ ਆਪਣੀਆਂ ਪਬਲਿਕ ਟਰਾਂਸਪੋਰਟ ਦੀਆਂ 205 ਬੱਸਾਂ ਹੋਣੀਆਂ ਸੀ।
ਅਸੀਂ ਦੇਖਿਆ ਪਵਨ ਜੀ, ਖਾਸ ਕਰਕੇ ਜਿਵੇਂ ਹੁਣੇ ਪੰਜਾਬ ਹੜ੍ਹਾਂ ਦੀ ਮਾਰ ਵੱਜੀ ਆ, ਹੁਣੇ ਪੰਜਾਬ ਬਰਬਾਦੀ ਦੇ ਰਾਹ ਤੇ ਸੀ। ਅਸੀਂ ਦੇਖਿਆ ਲੋਕਾਂ ਦੀਆਂ ਲੱਖਾਂ ਜ਼ਮੀਨਾਂ ਬਰਬਾਦ ਹੋ ਗਈਆਂ ਨੇ, ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਗਏ ਨੇ। ਇਸ ਤਰ੍ਹਾਂ ਕੀ ਮੁਸ਼ਕਲ ਆ ਗਈ, ਜੇਕਰ ਨਾ NRI ਵੀਰ ਜਾਂ ਕਾਰ ਸੇਵਾ ਵਾਲੇ ਬਾਬੇ ਨਾ ਪੰਜਾਬ ਦੀ ਬਾਂਹ ਫੜਦੇ ਤੇ ਮੈਨੂੰ ਲੱਗਦਾ ਸੀ ਪੰਜਾਬ ਬਰਬਾਦੀ ਦੇ ਰਾਹ ਤੇ ਸੀ। ਪਰ ਅਸੀਂ ਦੇਖਿਆ ਵੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਵੀ ਪੰਜਾਬ ਚੜ੍ਹਦੀ ਕਲਾ ਵਿੱਚ ਹੈ।
ਤੁਸੀਂ ਉਹਨਾਂ ਦੀ ਚੜ੍ਹਦੀ ਕਲਾ ਇੱਥੋਂ ਹੀ ਸਮਝ ਸਕਦੇ ਹੋ ਕਿ ਜਿਹੜੇ ਬਹੁਤ ਸਾਰੇ ਸਿੰਗਰਸ ਗਏ, ਬਹੁਤ ਸਾਰੇ ਲੋਕ ਗਏ, ਸਮਾਜ ਸੇਵੀ ਜਥੇਬੰਦੀਆਂ ਗਈਆਂ ਨੇ, ਉਹ ਪੰਜਾਬ ਦੇ ਲੋਕਾਂ ਨੇ ਹੀ ਪੰਜਾਬ ਨੂੰ ਬਚਾਇਆ। ਬੜੀ ਅੱਛੀ ਗੱਲ ਆ, ਪੰਜਾਬੀਆਂ ਨੇ ਹੀ ਪੰਜਾਬ ਨੂੰ ਬਚਾਇਆ। ਇਹਨਾਂ ਸਰਕਾਰਾਂ ਕੋਲੋਂ ਤੁਸੀਂ ਡਿਪਟੀ ਕਮਿਸ਼ਨਰ ਹੈ, ਉਹਨਾਂ ਦੀ ਬੜੀ ਵਾਹ ਵਾਹੀ ਹੋ ਰਹੀ ਸੀ, ਪਰ ਤੁਸੀਂ ਦੇਖੋ ਉਹਨਾਂ ਦੀ PR ਕਿੰਨੀ ਮਜ਼ਬੂਤ ਹੈ। ਜਿਹੜੇ ਡਿਪਟੀ ਕਮਿਸ਼ਨਰ ਨੂੰ ਜਿਹੜੀ ਇਲੀਗਲ ਮਾਈਨਿੰਗ ਹੈ ਉਹ ਰੋਕਣੀ ਚਾਹੀਦੀ ਸੀ, ਜਿਹੜੇ ਡਿਪਟੀ ਕਮਿਸ਼ਨਰ ਨੂੰ ਬੇਸਿਕ ਤਿਆਰੀਆਂ ਪਹਿਲਾਂ ਕਰ ਲੈਣੀਆਂ ਚਾਹੀਦੀਆਂ ਸੀ, ਜਿਹੜੇ ਡਿਪਟੀ ਕਮਿਸ਼ਨਰ ਨੂੰ ਸਾਰੇ ਇੰਤਜ਼ਾਮ ਕਰਨੇ ਚਾਹੀਦੇ ਸੀ, ਉਹ ਗੱਲਾਂ ਤੇ ਕਿਸੇ ਨੇ ਸਵਾਲ ਨਹੀਂ ਕੀਤਾ। ਪਰ ਇਸ ਗੱਲ ਤੇ ਲੋਕ ਖੁਸ਼ ਹੋ ਰਿਹਾ ਜੀ, ਉਹ ਪਾਣੀ ਦੇ ਵਿੱਚ ਖੜਿਆ, ਫਲਾਂ ਉੱਥੇ ਖੜਿਆ, ਜਦ ਕਿ ਇਹਨਾਂ ਲੋਕਾਂ ਦਾ ਪਾਣੀ ਦੇ ਵਿੱਚ ਖੜੇ ਹੋਣ ਦਾ ਕੋਈ ਮਤਲਬ ਬਹੁਤਾ ਬਣਦਾ ਨਹੀਂ ਹੈ। PR ਇਹਨਾਂ ਦੀ ਹੁੰਦੀ ਆ। ਸੋ ਇਸ ਕਰਕੇ ਲੋਕਾਂ ਨੂੰ ਕਿੱਦਾਂ ਭਰਮ ਚ ਲਿਆਉਣਾ, ਕਿੱਦਾਂ ਬੇਵਕੂਫ ਬਣਾਉਣਾ, ਕਿੱਦਾਂ ਅੱਜ ਵੀ ਤੁਸੀਂ ਸਮਝ ਲਓ ਕਿ ਮਕੌੜਾ ਪਤਨ ਏਰੀਆ ਆ, ਰਾਵੀ ਪਾਰ ਏਰੀਆ, ਉੱਥੇ ਵੀ ਪ੍ਰਿਤਪਾਲ ਜੀ ਆ, ਉਹਨਾਂ ਨੇ ਬੋਟ ਦਿੱਤੀ ਹੈ ਬੜੀ ਅੱਛੀ ਬਣਾ ਕੇ। ਸੋ ਇਹ ਸਾਰੇ ਕੰਮ ਤਾਂ ਪ੍ਰਾਈਵੇਟ ਲੋਕ ਕਰ ਰਹੇ ਆ।
ਪਰ ਪਵਨ ਜੀ, ਅਸੀਂ ਦੇਖਿਆ ਵੀ ਤੁਸੀਂ ਗੱਲ ਕਰ ਰਹੇ ਡਿਪਟੀ ਕਮਿਸ਼ਨਰ ਦੀ, ਅਸੀਂ ਦੇਖਿਆ ਵੀ ਧਾਰੀਵਾਲ ਸਾਹਿਬ ਜਿਹੜੇ MLA ਨੇ ਅਜਨਾਲੇ ਦੇ, ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਵੱਲੋਂ ਬੜੀ ਸੇਵਾ ਕੀਤੀ ਗਈ ਹੈ। ਲੋਕ ਬੜੀ ਕਹਿੰਦੇ ਵਾਹ ਵਾਹ ਖੱਟ ਕੇ, ਕਹਿੰਦੇ ਵੀ ਉਹ ਪਹੁੰਚੇ ਟੰਗ ਕੇ ਕਦੀ ਸਕੂਲ ਧੋਣ ਲੱਗ ਪੈਂਦੇ ਨੇ, ਕਦੀ ਹੱਥਾਂ 'ਚ ਪਾਈਪਾਂ ਫੜ ਕੇ ਸੋਨੀਆ ਮਾਨ ਜੀ ਆ, ਉਹ ਕਦੀ ਪਾਈਪ ਤੋਂ ਉੱਥੇ ਸਫਾਈ ਕਰ ਲੈਂਦੇ, ਕਦੀ ਉੱਥੇ ਧੂੰਆਂ ਮਾਰਦੇ ਨੇ, ਵੱਖ ਵੱਖ ਤਰ੍ਹਾਂ ਦੇ ਕੰਮ ਕਰਦੇ ਨੇ। ਕਹਿੰਦੇ ਵੀ ਹੜ੍ਹਾਂ 'ਚ ਵੀ ਉਹਨਾਂ ਨੇ ਦਿਨ ਰਾਤ ਸੇਵਾ ਕੀਤੀ ਆ, ਪਰਿਵਾਰ ਵੀ ਕਹਿੰਦੇ ਨਾਲ ਖੜਿਆ ਉਹਨਾਂ ਦੇ ਨਾਲ।
ਦੇਖੋ, ਮੈਂ ਨਿੱਜੀ ਟਿੱਪਣੀ ਤਾਂ ਨਹੀਂ ਕਰਨਾ ਚਾਹੁੰਦਾ, ਪਰ ਤੁਸੀਂ ਸਿਰਫ ਇੰਨੀ ਗੱਲ ਸਮਝ ਲਓ ਕਿ ਹਰ ਚੀਜ਼ਾਂ ਇਹਨਾਂ ਦੀਆਂ ਕੈਮਰੇ ਦੇ ਸਾਹਮਣੇ ਕਿਉਂ ਹੁੰਦੀਆਂ? ਹੁਣ ਅਸੀਂ ਇੱਥੇ ਖੜੇ ਆ, ਜੇ ਮੈਂ ਉੱਥੇ ਅੱਗੇ ਜਾ ਕੇ ਕੂੜਾ ਹੱਥ 'ਚ ਚੱਕਣ ਲੱਗ ਜਾਂ ਤੇ ਉਹਦਾ ਨੈਰੇਟਿਵ ਬਣਾ ਲਈਏ ਕਿ ਮੈਂ ਆਪ ਸਫਾਈ ਕਰ ਰਿਹਾ, ਉਹਦਾ ਮੀਨਿੰਗ ਕੀ ਆ? ਜਿਹੜਾ ਐਡਾ ਵੱਡਾ ਅਮਲਾ ਆ, ਜਿਹੜਾ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਆ, ਜਿੰਨੇ ਸਫਾਈ ਸੇਵਕ ਆ, ਜਿੰਨੀ ਸਾਰੀ ਐਡਮਿਨਿਸਟ੍ਰੇਸ਼ਨ ਆ, ਉਹਨਾਂ ਦਾ ਫਿਰ ਕੰਮ ਕੀ ਹੈ ਜੇ ਅਸੀਂ ਆ ਕੇ ਇੱਥੇ ਫੋਟੋਆਂ ਹੀ ਖਿਚਾਉਣੀਆਂ? ਤੇ ਫਿਰ ਜੇ ਕੋਈ ਪਾਣੀ ਪਾਈਪ ਦੇ ਨਾਲ ਸਫਾਈ ਕਰ ਰਿਹਾ, ਉਹਦੇ ਨਾਲ ਮਕਸਦ ਹੱਲ ਹੋਣ ਵਾਲਾ ਨਹੀਂ। ਠੀਕ ਆ, ਉਹ ਇੱਕ ਨੈਰੇਟਿਵ ਬਿਲਡ ਕਰਦੇ ਆ, ਇੱਕ ਇਦਾਂ ਦਿਖਾਉਂਦੇ ਆ ਆਪਣੇ ਆਪ ਨੂੰ, ਖਬਰਾਂ 'ਚ ਕਿਵੇਂ ਰੈਲੇਵੈਂਟ ਰੱਖਣਾ, ਕਿਵੇਂ ਆਪਣੀ ਮੀਡੀਆ ਓਪਰਚੁਨਿਟੀ ਬਣਾਉਣੀ, ਇਸ ਚੀਜ਼ਾਂ ਨੂੰ ਸਮਝਦੇ ਆ। ਇਸੇ ਤਰੀਕੇ ਦੇ ਨਾਲ ਉਹ ਜਿਹੜੀ ਬੀਬੀ ਆ, ਉਹਦਾ ਵੀ ਇਹੋ ਹੀ ਹਾਲਾਤ ਆ। ਮੈਨੂੰ ਇਹ ਬਹੁਤ ਘੱਟ ਸਮਝ ਆਉਂਦਾ, ਮੈਂ ਨਿੱਜੀ ਟਿੱਪਣੀ ਜ਼ਿੰਦਗੀ 'ਚ ਨਹੀਂ ਕਰਦਾ, ਪਰ ਲੋਕਾਂ ਨੇ ਇਹਨਾਂ ਦੀਆਂ ਸਾਰੀਆਂ ਐਕਟੀਵਿਟੀਜ਼ ਨੂੰ ਲਾਈਕ ਨਹੀਂ ਕੀਤਾ। ਕਿਸੇ ਨੇ ਮੇਕਅਪ ਨੂੰ ਟਾਰਗੇਟ ਕਰ ਦਿੱਤਾ, ਕਿਸੇ ਨੇ ਤੌਰ ਤਰੀਕੇ ਨੂੰ ਕਰ ਦਿੱਤਾ, ਕਿਸੇ ਨੇ ਗੱਲਬਾਤ ਨੂੰ ਕਰ ਦਿੱਤਾ। ਲੋਕਾਂ ਨੂੰ ਇਹ ਸਮਝ ਆਇਆ ਕਿ ਇਹਨਾਂ ਵਾਸਤੇ ਇਹ ਵੀ ਇੱਕ ਇਵੈਂਟ ਬਣ ਗਿਆ, ਇਹ ਨਜ਼ਾਰੇ ਲੈ ਰਹੇ ਆ। ਕੋਈ ਜੈਕਟਸ ਪਾ ਕੇ ਪਾਣੀ ਦੇ ਵਿੱਚ ਐਂ ਨੂੰ ਤੁਰਿਆ ਫਿਰਦਾ, ਕੋਈ ਬੇੜੀ ਤੇ ਝੂਟੇ ਲਈ ਜਾਂਦਾ।
ਪਰ ਪੰਮਾ ਜੀ, ਵਿਧਾਨ ਸਭਾ 'ਚ ਕੁਲਦੀਪ ਸਿੰਘ ਧਾਲੀਵਾਲ ਨੇ ਇਹ ਉਹਨਾਂ ਨੂੰ ਸਪੀਕਰ ਨੂੰ ਵੀ ਗੱਲ ਕੀਤੀ ਵੀ ਲੋਕ ਸਾਨੂੰ ਟਿੱਚਰਾਂ ਕਰਦੇ ਨੇ, ਇਹ ਸਾਨੂੰ ਮਜ਼ਾਕ ਕਰਦੇ ਨੇ, ਕਹਿੰਦੇ ਅਸੀਂ ਤੇ ਲੋਕਾਂ ਦੀ ਸੇਵਾ ਕਰ ਰਹੇ ਹਾਂ, ਪਰ ਲੋਕ ਇਹ ਜਿਹੜੇ ਸਾਹਮਣੇ ਬੈਠੇ ਵਿਰੋਧੀ ਧਿਰ ਵਾਲੇ, ਇਹ ਸਾਡਾ ਮਜ਼ਾਕ ਸਮਝਦੇ ਨੇ।
ਕਿਉਂਕਿ ਉਹ ਨੈਰੇਟਿਵ ਬਿਲਡ ਕਰਦੇ ਆ ਨਾ ਪੰਜਾਬੀ, ਫਿਰ ਇਹ ਗੱਲਾਂ ਨੂੰ ਸਮਝਦੇ ਆ। ਪੰਜਾਬੀ ਕੋਈ ਬੇਵਕੂਫ ਤਾਂ ਹੈ ਨਹੀਂ। ਇਹ ਉਹ ਕੌਮ ਹੈ ਜਿਨ੍ਹਾਂ ਨੇ ਕਾਬਲ ਕੰਧਾਰ ਤੱਕ, ਅਫਗਾਨਿਸਤਾਨ ਤੱਕ ਰਾਜ ਕੀਤਾ। ਪੰਜਾਬੀ ਬੇਵਕੂਫ ਨਹੀਂ ਆ ਕਿ ਤੁਸੀਂ ਕੋਈ ਵੀ ਚੀਜ਼, ਮੈਂ ਅੱਗੇ ਅਰਜ਼ ਕੀਤਾ ਨਾ ਕਿ ਹੁਣੇ ਅਸੀਂ ਇੱਥੇ ਕੂੜਾ ਐਂ ਚੱਕ ਲਈਏ ਤੇ ਲੋਕਾਂ ਨੂੰ ਇਹ ਮੈਸੇਜ ਥੋੜ੍ਹੀ ਜਾਊਗਾ ਕਿ ਸਾਰਾ ਹੀ ਮੈਂ ਚੱਕਤਾ, ਉਹਦੇ ਉੱਥੇ ਹੀ ਪਿਆ। ਸੋ ਇਸ ਕਰਕੇ ਇਹ ਬਲਫ ਕਰਨ ਵਾਲੀਆਂ ਗੱਲਾਂ, ਲੋਕ ਫਿਰ ਉਸ ਗੱਲ ਨੂੰ ਮਜ਼ਾਕ ਦੇ, ਮੈਂ ਸਮਝਦਾ ਕਿ ਇਹ ਵੀ ਗਨੀਮਤ ਆ, ਇਹਨਾਂ ਲੀਡਰਸ ਨੂੰ ਇਹ ਸਮਝ ਲੈਣ ਕਿ ਅਜੇ ਤਾਂ ਲੋਕ ਸਿਰਫ ਮਜ਼ਾਕ 'ਚ ਹੀ ਲੈ ਰਹੇ ਆ। ਜਿਸ ਦਿਨ ਲੋਕ ਸੀਰੀਅਸ ਹੋ ਗਏ ਤੇ ਇਹਨਾਂ ਲੋਕਾਂ ਨੂੰ ਫਿਰ ਭੱਜਣ ਦੇ ਰਾਹ ਵੀ ਨਹੀਂ ਮਿਲਣੇ, ਇਹਨਾਂ ਸਰਕਾਰਾਂ ਨੂੰ ਭੱਜਣ ਦੇ ਰਾਹ ਨਹੀਂ ਮਿਲਣੇ। ਸਾਲ ਡੇਢ ਸਾਲ ਰਹਿ ਗਿਆ, ਇਹ ਪ੍ਰੋਟੋਕੋਲ ਇੰਜੋਏ ਕਰ ਲੈਣ। ਅੰਮ੍ਰਿਤਸਰ ਦੀ ਵੀ ਜਿਹੜੀ ਐਡਮਿਨਿਸਟ੍ਰੇਸ਼ਨ ਆ, ਉਹ ਵੀ ਯਾਦ ਰੱਖੇ ਕਿ ਇਹਨਾਂ ਸਾਰਿਆਂ ਉੱਤੇ ਧਿਆਨ ਸਾਡੇ ਸ਼ਹਿਰ ਦੇ ਚੰਗੇ ਲੋਕਾਂ ਦਾ, ਸਮਾਜ ਸੇਵੀਆਂ ਦਾ ਪੈ ਰਿਹਾ। ਉਹ ਦੇਖ ਰਹੇ ਆ ਕਿ ਤੁਸੀਂ ਇਸ ਵੇਲੇ ਕੀ ਕਰ ਰਹੇ ਹੋ, ਕੀ ਤਮਾਸ਼ਾ ਬਣਾ ਰਹੇ ਹੋ। ਆਹ ਜਿਹੜਾ ਅੰਮ੍ਰਿਤਸਰ ਨੂੰ ਦੀਵਾਲੀ ਦਾ ਬੰਪਰ ਗਿਫਟ ਤੁਸੀਂ ਦੇ ਰਹੇ ਹੋ, ਇਹ ਸਾਡੇ ਸਾਹਮਣੇ ਆ। ਇੱਥੇ ਪਿਛਲੇ ਗੁਰਪੁਰਬ ਵੀ ਗਿਆ ਦਿਨਾਂ ਦੇ ਵਿੱਚ, ਤੇ ਜੇ ਅਸੀਂ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਦਿਨਾਂ ਦੇ ਉੱਤੇ ਵੀ ਸ਼ਹਿਰ ਨੂੰ ਇੰਨਾ ਗੰਦਾ ਰੱਖ ਰਹੇ ਹਾਂ, ਦੀਵਾਲੀ ਦਾ ਬੰਪਰ ਪ੍ਰਾਈਜ਼ ਕੂੜੇ ਦੇ ਰੂਪ ਦੇ ਵਿੱਚ ਸ਼ਹਿਰ ਵਾਸੀਆਂ ਨੂੰ ਤੋਹਫਾ ਦੇ ਰਹੇ ਹਾਂ, ਉੱਥੋਂ ਆਪ ਸਮਝ ਲਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਲੀਡਰਸ ਦਾ, ਇੱਦਾਂ ਦੀ ਐਡਮਿਨਿਸਟ੍ਰੇਸ਼ਨ ਦਾ, ਨਾਲਾਇਕ ਅਫਸਰਾਂ ਦਾ ਬਚ ਕੇ ਨਿਕਲਣਾ ਬਹੁਤ ਮੁਸ਼ਕਲ ਹੋਊਗਾ। ਅਜੇ ਲੋਕ ਮਜ਼ਾਕ ਕਰ ਰਹੇ ਆ, ਜਦੋਂ ਸੀਰੀਅਸ ਹੋ ਗਏ ਤੇ ਇਹੋ ਹੀ ਕੂੜੇ ਦੇ ਵਿੱਚ ਇਹਨਾਂ ਲੀਡਰਾਂ ਨੂੰ ਚੱਕ ਕੇ ਸੁੱਟਣਗੇ ਜਾਂ ਇਹੋ ਹੀ ਕੂੜਾ ਉਹਨਾਂ ਦੇ ਘਰਾਂ ਦੇ ਬਾਹਰ ਸੁੱਟਣਗੇ। ਤੇ ਉਹਨਾਂ ਜਿਹੜੇ ਅਫਸਰਾਂ, ਜਿਹੜੇ ਇਹਨਾਂ ਲੀਡਰਸ ਦੀ ਹਾਜ਼ਰੀ ਭਰ ਰਹੇ ਆ, ਲੋਕਾਂ ਨੂੰ ਭੁੱਲ ਕੇ ਸਿਰਫ ਸਾਈਕੋਫੈਂਸੀ ਕਰ ਰਹੇ ਆ, ਚਾਪਲੂਸੀ ਕਰ ਰਹੇ ਆ, ਪੀਆਰ ਕਰ ਰਹੇ ਆ, ਵੀਡੀਓ ਓਪਰਚੁਨਿਟੀ ਬਣਾ ਰਹੇ ਆ, ਜਿਨ੍ਹਾਂ ਨੇ ਪੰਜਾਬ ਦੇ ਦੁਖਾਂਤ ਨੂੰ ਵੀ ਇੱਕ ਮੀਡੀਆ ਓਪਰਚੁਨਿਟੀ ਬਣਾਇਆ, ਇੱਕ ਇਵੈਂਟ ਬਣਾਇਆ, ਹੋੜ ਲਾਈ ਕਿ ਮੈਂ ਕਰ ਰਿਹਾ, ਮੈਂ ਕਰ ਰਿਹਾ, ਮੈਂ ਕਰ ਰਿਹਾ। ਤੁਸੀਂ ਮੈਨੂੰ ਇਹ ਦੱਸੋ, ਅਸੀਂ ਵੀ ਗਏ ਆ, ਯਤਨ ਕੀਤਾ ਆ ਬਹੁਤ ਸਾਰੇ, ਤੁਸੀਂ ਬਤੌਰ ਪੱਤਰਕਾਰ ਗਏ ਹੋ, ਮੈਂ ਕਈ ਪੱਤਰਕਾਰਾਂ ਨੂੰ ਵੇਖਿਆ ਜਿਹੜੇ ਨਿੱਕਰ ਪਾ ਕੇ ਤੇ ਉਹ ਪਾਣੀ ਦੇ ਵਿੱਚ ਕਈ ਕਈ ਦਿਨ ਉੱਥੇ ਜਾਂਦੇ ਰਹੇ ਆ। ਕੀ ਉਹਨਾਂ ਕਿਸੇ ਨੇ ਇਹ ਕਿਹਾ ਕਿ ਇਹ ਫਲਾਣਾ ਬੰਦਾ ਸ਼ੇਰ ਆ, ਇਹ ਪੰਜਾਬ ਦਾ ਸ਼ੇਰ ਆ? ਹੋਰ ਕਈ ਬੰਦੇ ਗਏ, ਪਰ ਜਿਹਦੇ ਕੋਲ ਕੁਰਸੀ ਆ, ਜਿਹਦੇ ਕੋਲ ਤਾਕਤ ਆ, ਜਾਂ ਆਲਰੇਡੀ ਡੀਸੀ ਆ, ਆਲਰੇਡੀ ਐਮਐਲਏ, ਉਹ ਜਾਂਦਾ, ਲੋਕੀ ਕਹਿੰਦੇ ਪੰਜਾਬ ਦੀ ਸ਼ੇਰਨੀ, ਪੰਜਾਬ ਦਾ ਸ਼ੇਰ। ਇਹਦੇ ਤੋਂ ਮੈਨੂੰ ਬੜਾ ਦੁੱਖ ਲੱਗਦਾ ਕਿ ਜਿਹਦੇ ਕੋਲ ਤੇ ਆਲਰੇਡੀ ਤਾਕਤ ਆ, ਅਸੀਂ ਭਰੇ ਘਰ ਨੂੰ ਹੀ ਭਰਦੇ ਆ। ਜੇ ਕੋਈ ਗਰੀਬ ਟੁੱਟੀ ਚੱਪਲ ਪਾ ਕੇ ਸਾਈਕਲ ਤੇ ਸੇਵਾ ਕਰਨ ਚੱਲ ਜੇ, ਉਹਨੂੰ ਤੇ ਮੇਰੇ ਖਿਆਲ ਕੋਈ ਮੂੰਹ ਹੀ ਨਹੀਂ ਲਾਉਂਦਾ। ਸੋ ਇਹ ਜਿਹੜੀ ਨਫਸੀਆਤੀ ਬਿਮਾਰੀ ਸਾਡੇ ਲੋਕਾਂ ਦੇ ਵਿੱਚ ਵੀ ਆ ਕਿ ਅਸੀਂ ਬੜੀ ਜਲਦੀ ਸਿਰ ਤੇ ਚੜ੍ਹਾ ਲੈਂਦੇ ਆ। ਪਰ ਮੈਂ ਇਹਨਾਂ ਨੂੰ ਵਾਰਨ ਕਰਨਾ ਚਾਹੁੰਦਾ, ਇਹਨਾਂ ਲੀਡਰਸ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਇਹਨਾਂ ਅਫਸਰਾਂ ਨੂੰ ਕਿ ਤੁਹਾਨੂੰ ਸਿਰ ਤੋਂ ਲਾਹੁਣ ਦਾ ਕੰਮ ਅਸੀਂ ਕਰਾਂਗੇ, ਜ਼ਿੰਮੇਵਾਰੀ ਚੱਕਾਂਗੇ ਅੰਮ੍ਰਿਤਸਰ ਦੀ। ਸੋਚ ਲਿਆ ਕਿ ਆਪਣੀ ਲਾਈਫ ਜਿਹੜੀ ਆ ਉਹ ਅੰਮ੍ਰਿਤਸਰ ਨੂੰ ਹੀ ਦੇਣੀ ਆ, ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਤਿਆਰ ਰਹਿਣ। ਪਰ ਇੱਕ ਜ਼ਰੂਰ ਮੈਂ ਗੱਲ ਕਹੂੰਗਾ ਕਿ ਦੀਵਾਲੀ ਆਉਣ ਵਾਲੀ ਆ, ਜੇ ਤੁਹਾਨੂੰ ਥੋੜ੍ਹੀ ਬਹੁਤ ਵੀ ਸ਼ਰਮ ਹਯਾ ਕੋਈ ਹੈਗੀ ਆ, ਕੋਈ ਦਿਲ ਗੁਰਦੇ 'ਚ ਜਾਨ ਹੈਗੀ ਆ, ਕੋਈ ਅਕਲ ਦਾ ਨਾਖੂਨ ਲਵੋ ਤੇ ਇਹ ਸ਼ਹਿਰ ਨੂੰ ਸਾਫ਼ ਸੁਥਰਾ ਕਰ ਦਿਓ।
ਤਾਂ ਕਿ ਅੰਤਰਰਾਸ਼ਟਰੀ ਪੱਧਰ ਤੋਂ ਜਿਹੜੇ ਪਿਲਗ੍ਰਿਮਸ ਆਉਂਦੇ ਆ, ਟੂਰਿਸਟ ਆਉਂਦੇ ਆ, ਉਹਨਾਂ ਨੂੰ ਇਸ ਕੂੜੇ ਦੇ ਨਾਲ ਬਿਮਾਰੀਆਂ, ਰੋਗ ਨਾ ਲੱਗ ਜਾਣ। ਹਰ ਪਾਸੇ ਅਵਾਰਾ ਪਸ਼ੂ, ਹਰ ਪਾਸੇ ਅਵਾਰਾ ਕੁੱਤੇ, ਕੋਈ ਟੂਰਿਜ਼ਮ ਵਿਭਾਗ ਦਾ ਅਧਿਕਾਰੀ ਇੱਥੇ ਮੌਜੂਦ ਨਹੀਂ। ਇਸੇ ਰਾਮਬਾਗ ਦੇ ਵਿੱਚ ਸਾਹਮਣੇ ਸ਼ੇਰੇ ਪੰਜਾਬ ਦਾ ਸਮਰ ਪੈਲੇਸ ਆ, ਉਹਦੀ ਕਈ ਮਹੀਨਿਆਂ ਤੋਂ ਬਿਜਲੀ ਕੱਟੀ ਹੋਈ ਸੀ। ਇਸ ਤੋਂ ਵੱਡੀ ਸ਼ਰਮਿੰਦਗੀ ਦਾ ਬਾਇਸ ਸਾਨੂੰ ਕੀ ਬਣਾ ਸਕਦੇ ਆ? ਜਿੱਥੇ ਲੋਕ ਸ਼ਰਾਬਾਂ ਪੀਂਦੇ ਆ, ਉੱਥੇ ਕਾਰ ਖੜੀ ਕਰਨ ਦੀ ਜਗ੍ਹਾ ਨਹੀਂ, ਤੇ ਜਿੱਥੇ ਸ਼ੇਰੇ ਪੰਜਾਬ ਦੀਆਂ ਯਾਦਗਾਰਾਂ ਨੇ, ਉੱਥੇ ਇੱਕ ਵੀ ਬੰਦਾ ਮੌਜੂਦ ਨਹੀਂ। ਔਰ ਇਸ ਏਰੀਆ ਦੇ ਅੰਦਰ ਕੀ ਡੀਸੀ ਨੂੰ ਨਹੀਂ ਪਤਾ ਕਿ ਅੰਦਰ ਸ਼ਰਾਬ ਚੱਲਦੀ ਹੈ? ਜਿਹੜੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ the land ਹੋਵੇ, ਇਤਿਹਾਸਿਕ ਜਗ੍ਹਾ ਹੋਵੇ, ਜਿੱਥੇ ਪੂਰੀ ਦੁਨੀਆ ਦੀ ਨਜ਼ਰ ਹੋਵੇ, ਉੱਥੇ ਅੰਦਰ ਸ਼ਰਾਬਾਂ ਚੱਲਦੀਆਂ ਹੋਣ, ਮੀਟ ਚੱਲਦੇ ਹੋਣ, ਸਾਰਾ ਕੁਝ ਇਹਨਾਂ ਦੀ ਮਿਲੀ ਭੁਗਤ ਨਾਲ ਹੁੰਦਾ। ਸੋਨੇ ਦੀ ਮੁਰਗੀ ਇਹਨਾਂ ਨੇ ਇਸ ਵੇਲੇ ਅੰਮ੍ਰਿਤਸਰ ਨੂੰ ਸਮਝ ਲਿਆ ਤੇ ਕੁਝ ਕੁ ਚੋਰ ਲੋਕ ਅੰਮ੍ਰਿਤਸਰ ਨੂੰ ਉਹਦੇ ਉੱਤੇ ਡਾਕਾ ਮਾਰ ਰਿਹਾ, ਉਹਦੇ ਰੈਵਨਿਊ ਨੂੰ ਲੁੱਟ ਰਿਹਾ, ਉਹਦੇ ਸਮਾਜਿਕ ਤਾਣੇ ਬਾਣੇ ਨੂੰ ਲੁੱਟ ਰਿਹਾ। ਪਰ ਕੋਈ ਗੱਲ ਨਹੀਂ, ਇਹ ਵੀ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ। ਜਿੰਨਾ ਚਿਰ ਇਹਨਾਂ ਨੇ ਕਰਨਾ ਹੈ ਕਰਕੇ ਦੇਖ ਲੈਣ, ਇਹਨਾਂ ਦਾ ਐਂਡ ਵਾਲਾ ਹਸ਼ਰ ਵੀ ਮਾੜਾ ਹੀ ਹੋਊਗਾ।
ਬਿਲਕੁਲ ਪਵਨ ਜੀ, ਮੈਨੂੰ ਲੱਗਦਾ ਵੀ ਕੂੜਾ ਪਤਾ ਨਹੀਂ ਕਦੋਂ ਚੁੱਕਿਆ ਜਾਊਗਾ, ਪਰ ਸਾਨੂੰ ਲੱਗਦਾ ਵੀ ਅਸੀਂ ਇੱਥੋਂ ਬਿਮਾਰੀ ਜ਼ਰੂਰ ਲੈ ਕੇ ਜਾਵਾਂਗੇ। ਜਿਸ ਤਰ੍ਹਾਂ ਮੋਟੇ-ਮੋਟੇ ਮੱਛਰ ਕੱਟ ਰਹੇ ਨੇ, ਅਸੀਂ ਦੇਖਿਆ ਸਾਡੀ ਆਪਣੀ ਬਾਹਾਂ ਸਾਡੀਆਂ ਭਰ ਗਈਆਂ, ਮੈਨੂੰ ਲੱਗਦਾ ਡੇਂਗੂ ਮਲੇਰੀਆ ਸਾਨੂੰ ਨਾ ਕਿਤੇ ਹੋ ਜੇ। ਆਪਾਂ ਚੱਲੀਏ, ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਵੀ ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਹੁਣ ਦੇਖਣਾ ਪਏਗਾ ਪ੍ਰਸ਼ਾਸਨ ਇਸ ਵੱਲ ਕਦੋਂ ਧਿਆਨ ਦਿੰਦਾ, ਕਿਉਂਕਿ ਅੰਮ੍ਰਿਤਸਰ ਦੇ ਕੰਪਨੀ ਬਾਗ ਦੀ ਤਸਵੀਰਾਂ ਨੇ ਲਗਾਤਾਰ ਤੁਹਾਨੂੰ ਸਾਂਝੀ ਕੀਤੀਆਂ ਨੇ। ਪਵਨ ਜੀ ਨੇ ਕੱਲੀ ਕੱਲੀ ਗੱਲ ਵੀ ਬੜੀ ਵਿਸਤਾਰ ਨਾਲ ਸਮਝਾਈ ਆ ਅਤੇ ਕੱਲਾ ਕੱਲਾ ਜਿਹੜਾ ਡਾਟਾ ਵੀ ਦਿੱਤਾ ਗਿਆ ਵਾ। ਹੁਣ ਦੇਖਣਾ ਹੋਵੇਗਾ ਪ੍ਰਸ਼ਾਸਨ ਦੀ ਇਸ ਦੇ ਵੱਲ ਕਦੋਂ ਧਿਆਨ ਪੈਂਦਾ ਤੇ ਕਦੋਂ ਜਿਹੜੇ ਕੂੜੇ ਦੇ ਜਿਹੜੇ ਡੰਪ ਨੇ, ਇਹ ਜਿਹੜੇ ਢੇਰ ਨੇ, ਇਹ ਕਦੋਂ ਚੁੱਕੇ ਜਾਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।